ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਅਤੇ ਦਿਲਚਸਪ ਕਹਾਣੀ ਲੈ ਕੇ। ਸਾਨੂੰ ਪੂਰੀ ਉਮੀਦ ਹੈ ਤੁਹਾਨੂੰ ਬੇਹੱਦ ਪਸੰਦ ਆਵੇਗੀ। ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ। ਭਾਈ ਸਾਹਿਬ, ਜ਼ਰਾ ਇੱਕ ਗੱਲ ਸੁਣਨਾ, ਇੱਥੋਂ ਦਵਾਰਕਾ ਸਟੇਸ਼ਨ ਕਿੰਨੀ ਦੂਰ ਪਵੇਗਾ? ਕੀ ਤੂੰ ਸਾਨੂੰ ਉੱਥੋਂ ਤੱਕ ਛੱਡ ਦੇਵੇਂਗਾ? ਤੇ ਫਿਕਰ ਨਾ ਕਰੀਂ, ਅਸੀਂ ਤੈਨੂੰ ਪੈਸੇ ਪੂਰੇ ਦੇਵਾਂਗੇ। ਰਾਮਪਾਲ ਜੀ ਨੇ ਟੈਕਸੀ ਵਾਲੇ ਨੂੰ ਕਿਹਾ ਤਾਂ ਟੈਕਸੀ ਵਾਲੇ ਨੇ ਅੱਗੋਂ ਜਵਾਬ ਦਿੱਤਾ ਕਿ ਸਾਹਿਬ, ਅਸੀਂ ਕਿਹੜਾ ਇੱਥੇ ਛੋਲੇ ਚਬਾਉਣ ਲਈ ਬੈਠੇ ਹਾਂ, ਸਵਾਰੀਆਂ ਨੂੰ ਲਿਆਉਣ ਤੇ ਛੱਡਣ ਦਾ ਕੰਮ ਹੀ ਤਾਂ ਕਰਦੇ ਹਾਂ। ਤੁਸੀਂ ਦਵਾਰਕਾ ਜਾਣਾ ਹੈ ਤਾਂ ਬੈਠੋ, ਦਵਾਰਕਾ ਇੱਥੋਂ ਬਹੁਤ ਦੂਰ ਹੈ, ਬੈਠ ਜਾਓ ਤੇ ਜਿੰਨਾ ਮੀਟਰ ਦਿਖਾਵੇਗਾ ਓਨੇ ਪੈਸੇ ਦੇ ਦੇਣਾ। ਰਾਮਪਾਲ ਜੀ ਤੇ ਉਹਨਾਂ ਦੀ ਪਤਨੀ ਪੁਸ਼ਪਾ ਰਾਣੀ ਟੈਕਸੀ ਵਿੱਚ ਖੁਸ਼ੀ-ਖੁਸ਼ੀ ਬੈਠ ਗਏ ਤੇ ਰਸਤੇ ਵਿੱਚ ਡਰਾਈਵਰ ਨਾਲ ਗੱਲਾਂ ਕਰਨ ਲੱਗੇ। ਬੇਟੇ ਨੇ ਕਿਹਾ ਸੀ ਕਿ ਵਲੰਟੀਅਰ ਰਿਟਾਇਰਮੈਂਟ ਲੈ ਲਓ ਤੇ ਸਾਡੇ ਕੋਲ ਆ ਕੇ ਰਹੋ, ਇਸ ਲਈ ਅਸੀਂ ਪਹਿਲੀ ਵਾਰ ਦਿੱਲੀ ਆਏ ਹਾਂ। ਟੈਕਸੀ ਵਾਲਾ ਬਜ਼ੁਰਗਾਂ ਦੀਆਂ ਗੱਲਾਂ ਨੂੰ ਸੁਣਨਾ ਪਸੰਦ ਨਹੀਂ ਕਰ ਰਿਹਾ ਸੀ ਤੇ ਉਸਨੇ ਆਪਣਾ ਮਿਊਜ਼ਿਕ ਸਿਸਟਮ ਔਨ ਕਰ ਲਿਆ। ਮਿਊਜ਼ਿਕ ਬਹੁਤ ਉੱਚੀ ਆਵਾਜ਼ ਵਿੱਚ ਚੱਲ ਰਿਹਾ ਸੀ, ਇਸ ਲਈ ਥੋੜ੍ਹੀ ਦੇਰ ਵਿੱਚ ਪੁਸ਼ਪਾ ਰਾਣੀ ਰਾਮਪਾਲ ਜੀ ਨੂੰ ਕਹਿੰਦੀ ਹੈ, ਜੀ ਇਸ ਨੂੰ ਕਹੋ ਨਾ ਥੋੜ੍ਹੀ ਆਵਾਜ਼ ਘੱਟ ਕਰ ਲਵੇ, ਮੇਰਾ ਸਿਰ ਬਹੁਤ ਦਰਦ ਕਰ ਰਿਹਾ ਹੈ। ਰਾਮਪਾਲ ਜੀ ਨੇ ਟੈਕਸੀ ਵਾਲੇ ਨੂੰ ਕਿਹਾ, ਬੇਟਾ ਥੋੜ੍ਹੀ ਆਵਾਜ਼ ਘੱਟ ਕਰ ਲੈ, ਤੇਰੀ ਆਂਟੀ ਨੂੰ ਪਰੇਸ਼ਾਨੀ ਹੋ ਰਹੀ ਹੈ। ਟੈਕਸੀ ਵਾਲਾ ਕਹਿੰਦਾ, ਓਏ ਬਾਬੂ ਜੀ, ਅਸੀਂ ਤਾਂ ਇਸ ਤਰ੍ਹਾਂ ਹੀ ਗੱਡੀ ਚਲਾਉਂਦੇ ਹਾਂ, ਕਿੱਥੇ ਲਿਖਿਆ ਹੈ ਕਿ ਡਰਾਈਵਰ ਗਾਣਾ ਨਹੀਂ ਸੁਣ ਸਕਦਾ? ਤੇ ਆਂਟੀ ਨੂੰ ਇੰਨੀ ਪ੍ਰੋਬਲਮ ਹੁੰਦੀ ਹੈ ਤਾਂ ਪਿੰਡੋਂ ਲੈ ਕੇ ਬਾਹਰ ਹੀ ਕਿਉਂ ਆਏ? ਅਤੇ ਇੱਕ ਗੱਲ ਹੋਰ, ਤੁਹਾਡੇ ਕੋਲ ਪੈਸੇ ਤਾਂ ਪੂਰੇ ਹੋਣਗੇ ਨਾ? ਕਿਉਂਕਿ ਇੱਥੋਂ ਲੈ ਕੇ ਦਵਾਰਕਾ ਤੱਕ ਜਾਂਦੇ ਜਾਂਦੇ ਘੱਟ ਤੋਂ ਘੱਟ ਅੱਠ ਨੌ ਸੌ ਰੁਪਏ ਤਾਂ ਲੱਗ ਹੀ ਜਾਣਗੇ। ਰਾਮਪਾਲ ਜੀ ਨੇ ਕਿਹਾ, ਪੈਸਿਆਂ ਦੀ ਚਿੰਤਾ ਨਾ ਕਰ, ਮੈਂ ਉੱਥੇ ਪਹੁੰਚ ਕੇ ਆਪਣੇ ਬੇਟੇ ਤੋਂ ਪੈਸੇ ਲੈ ਕੇ ਤੈਨੂੰ ਦੇ ਦੇਵਾਂਗਾ, ਜਾਂ ਫਿਰ ਉੱਥੇ ਏ ਟੀ ਐਮ ਮਸ਼ੀਨ ਹੋਵੇਗੀ ਤਾਂ ਉੱਥੋਂ ਪੈਸੇ ਕਢਵਾ ਲਵਾਂਗੇ। ਡਰਾਈਵਰ ਨੇ ਬੜੀ ਹੈਰਾਨੀ ਨਾਲ ਕਿਹਾ, ਤਾਂ ਇਸ ਦਾ ਮਤਲਬ ਤੁਹਾਡੇ ਕੋਲ ਪੈਸੇ ਨਹੀਂ ਹਨ, ਇਸ ਤਰ੍ਹਾਂ ਹੀ ਤੁਰ ਪਏ ਦਿੱਲੀ ਨੂੰ? ਤਾਂ ਰਾਮਪਾਲ ਜੀ ਨੇ ਕਿਹਾ, ਮੇਰਾ ਬੇਟਾ ਕਹਿ ਰਿਹਾ ਸੀ ਕਿ ਹੁਣ ਕੈਸ਼ ਨਾ ਰੱਖਿਆ ਕਰੋ, ਚੋਰੀ ਦਾ ਡਰ ਰਹਿੰਦਾ ਹੈ, ਏ ਟੀ ਐਮ ਨਾਲ ਹੀ ਸਾਰੇ ਕੰਮ ਹੋ ਜਾਂਦੇ ਹਨ, ਤਾਂ ਮੈਂ ਏ ਟੀ ਐਮ ਕਾਰਡ ਲੈ ਕੇ ਆਇਆ ਹਾਂ। ਡਰਾਈਵਰ ਨੇ ਇੱਕ ਕਿਨਾਰੇ ਟੈਕਸੀ ਰੋਕੀ ਤੇ ਕਿਹਾ, ਉਤਰੋ ਮੇਰੀ ਗੱਡੀ ਚੋਂ, ਪਤਾ ਨਹੀਂ ਅੱਜ ਸਵੇਰੇ ਸਵੇਰੇ ਕਿਸ ਦਾ ਮੂੰਹ ਦੇਖ ਲਿਆ ਜੋ ਇਸ ਬੁੱਢੇ ਬੁੱਢੀ ਨੂੰ ਆਪਣੀ ਗੱਡੀ ਵਿੱਚ ਬਿਠਾ ਲਿਆ। ਪੈਸੇ ਨਹੀਂ ਸੀ ਤਾਂ ਬੈਠੇ ਕਿਉਂ? ਤੇ ਘਰੇ ਜਾ ਕੇ ਤੇਰੇ ਬੇਟੇ ਨੇ ਪੈਸੇ ਨਾ ਦਿੱਤੇ ਤਾਂ ਜੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਫੇਰ? ਚਲੋ ਲਿਆਓ ਏ ਟੀ ਐਮ ਕਾਰਡ ਤੇ ਮੇਰੇ ਨਾਲ ਚੱਲੋ ਪਹਿਲਾਂ ਪੈਸੇ ਕਢਵਾਉਣ। ਰਾਮਪਾਲ ਜੀ ਕਹਿੰਦੇ, ਨਹੀਂ ਨਹੀਂ, ਮੇਰੇ ਬੇਟੇ ਨੇ ਕਿਹਾ ਹੈ ਕਿ ਕਿਸੇ ਅਣਜਾਣ ਨੂੰ ਆਪਣਾ ਏ ਟੀ ਐਮ ਕਾਰਡ ਨਹੀਂ ਦੇਣਾ ਚਾਹੀਦਾ। ਭਾਈ ਤੂੰ ਚੱਲ ਨਾ, ਉੱਥੇ ਪਹੁੰਚ ਕੇ ਮੈਂ ਤੈਨੂੰ ਤੇਰੇ ਪੈਸੇ ਦੇ ਦੇਵਾਂਗਾ। ਮੈਂ ਤੇਰੇ ਪਿਓ ਦੀ ਉਮਰ ਦਾ ਹਾਂ, ਕੀ ਤੂੰ ਮੇਰੀ ਐਨੀ ਵੀ ਮਦਦ ਨਹੀਂ ਕਰ ਸਕਦਾ? ਮੇਰੇ ਵੀ ਦੋ ਦੋ ਬੇਟੇ ਹਨ, ਦੋਵੇਂ ਕਮਾਉਂਦੇ ਹਨ ਤੇ ਮੈਂ ਵੀ ਕਮਾਉਂਦਾ ਹਾਂ। ਉਹ ਤਾਂ ਬੇਟੇ ਦੇ ਕਹਿਣ ਤੇ ਨੌਕਰੀ ਛੱਡ ਦਿੱਤੀ, ਨਹੀਂ ਤਾਂ ਪੈਸਿਆਂ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਸੀ। ਹੁਣ ਤਾਂ ਡਰਾਈਵਰ ਬਹੁਤ ਗੁੱਸੇ ਵਿੱਚ ਆ ਗਿਆ ਤੇ ਦੰਦ ਪੀਸਦਾ ਹੋਇਆ ਕਹਿਣ ਲੱਗਿਆ, ਬਾਬੂ ਜੀ, ਉਤਰੋ ਮੇਰੀ ਗੱਡੀ 'ਚੋਂ, ਮੈਂ ਹੁਣ ਤੁਹਾਨੂੰ ਦੁਆਰਕਾ ਤੱਕ ਨਹੀਂ ਛੱਡਣਾ। ਇੱਥੋਂ ਤੱਕ ਦਾ ਜਿੰਨਾ ਮੇਰਾ ਕਿਰਾਇਆ ਹੋਇਆ ਹੈ ਉਹ ਬਸ ਮੈਨੂੰ ਦੇ ਦਿਓ। ਪੁਸ਼ਪਾ ਰਾਣੀ ਤੇ ਰਾਮਪਾਲ ਜੀ ਪਹਿਲੀ ਵਾਰ ਦਿੱਲੀ ਆਏ ਸੀ। ਉਹ ਇੱਧਰ-ਉੱਧਰ ਅਣਜਾਣ ਸ਼ਹਿਰ ਨੂੰ ਦੇਖ ਕੇ ਪਰੇਸ਼ਾਨ ਹੋ ਗਏ, ਕਿਉਂਕਿ ਦਿੱਲੀ ਦੀ ਭੀੜ ਤਾਂ ਵੈਸੇ ਵੀ ਲੋਕਾਂ ਨੂੰ ਗਾਇਬ ਕਰ ਦਿੰਦੀ ਹੈ। ਫਿਰ ਇਹ ਤਾਂ ਬਜ਼ੁਰਗ ਸੀ। ਉਹਨਾਂ ਨੇ ਹੱਥ ਜੋੜੇ ਤੇ ਕਿਹਾ, ਬੇਟਾ, ਸਾਡੀ ਬੇਵਸ ਮਾਂ-ਪਿਓ ਦੀ ਮਦਦ ਕਰ ਦੇ, ਪਰਮਾਤਮਾ ਤੇਰਾ ਭਲਾ ਕਰੂਗਾ। ਪਹਿਲਾਂ ਚੱਲ, ਤੈਨੂੰ ਪੈਸੇ ਦੇ ਦੇਵਾਂਗੇ। ਡਰਾਈਵਰ ਕਹਿੰਦਾ, ਬਾਬੂ ਜੀ, ਇਸ ਤਰ੍ਹਾਂ ਹੀ ਅਸ਼ੀਰਵਾਦ ਲੈ ਕੇ ਮੈਂ ਕੰਮ ਕਰਦਾ ਰਿਹਾ, ਫੇਰ ਤਾਂ ਹੋ ਗਿਆ ਮੇਰਾ ਗੁਜ਼ਾਰਾ। ਤੇ ਇਹੋ ਜਿਹਾ ਵੀ ਕੀ ਤੇਰਾ ਬੇਟਾ ਕਮਾਉਣ ਵਾਲਾ, ਜੋ ਤੈਨੂੰ ਇੰਨਾ ਵੀ ਨਹੀਂ ਸਮਝਾ ਸਕਿਆ ਕਿ ਥੋੜ੍ਹੇ ਪੈਸੇ ਤਾਂ ਕੈਸ਼ ਵਿੱਚ ਰੱਖਣੇ ਚਾਹੀਦੇ ਹਨ, ਤੇ ਨੌਕਰੀ ਛੱਡ ਕੇ ਆਪਣੇ ਕੋਲ ਬੁਲਾਇਆ ਹੈ। ਦੇਖ ਲੈਣਾ ਬਾਬੂ ਜੀ, ਕਿਤੇ ਇਸ ਤਰ੍ਹਾਂ ਨਾ ਹੋਵੇ ਮਤਲਬ ਨਿਕਲ ਜਾਣ ਦੇ ਬਾਅਦ ਉਹ ਤੁਹਾਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਵੇ। ਤਾਂ ਪੁਸ਼ਪਾ ਰਾਣੀ ਨੇ ਆਪਣੇ ਦੁਪੱਟੇ ਦੀ ਗੰਢ ਖੋਲ੍ਹੀ ਤੇ ਉਸ ਦਾ ਕਿਰਾਇਆ ਦੇ ਦਿੱਤਾ। ਡਰਾਈਵਰ ਕਹਿੰਦਾ, ਚਲੋ ਮੈਨੂੰ ਤਾਂ ਮੇਰਾ ਕਿਰਾਇਆ ਮਿਲ ਗਿਆ, ਹੁਣ ਤੁਸੀਂ ਜਾਣੋ ਤੇ ਤੁਹਾਡੀ ਕਿਸਮਤ। ਇੰਨਾ ਕਹਿ ਕੇ ਰਸਤੇ ਵਿੱਚ ਉਹਨਾਂ ਦੋਵਾਂ ਨੂੰ ਛੱਡ ਕੇ ਡਰਾਈਵਰ ਉੱਥੋਂ ਨਿਕਲ ਗਿਆ। ਪੁਸ਼ਪਾ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਰਾਮਪਾਲ ਜੀ ਨੇ ਆਪਣੀ ਪਤਨੀ ਨੂੰ ਕਿਹਾ, ਤੂੰ ਪਰੇਸ਼ਾਨ ਕਿਉਂ ਹੁੰਦੀ ਹੈ? ਦੇਖ ਉੱਥੇ ਟੈਲੀਫੋਨ ਵਾਲੀ ਐਸ ਟੀ ਡੀ ਹੈ। ਰੁਕ, ਮੈਂ ਆਪਣੀ ਡਾਇਰੀ ਵਿੱਚੋਂ ਪ੍ਰਵੀਨ ਦਾ ਨੰਬਰ ਕੱਢਦਾ ਹਾਂ ਤੇ ਕਹਿੰਦਾ ਹਾਂ ਉਸ ਨੂੰ ਕਿ ਉਹ ਆਪਾਂ ਨੂੰ ਲੈਣ ਆ ਜਾਵੇ। ਇੰਨਾ ਕਹਿ ਕੇ ਰਾਮਪਾਲ ਜੀ ਨੇ ਆਪਣੇ ਬੇਟੇ ਨੂੰ ਫੋਨ ਲਗਾਇਆ ਤੇ ਕਿਹਾ, ਬੇਟਾ, ਇੱਕ ਟੈਕਸੀ ਵਾਲਾ ਸਾਨੂੰ ਇੱਥੇ ਛੱਡ ਗਿਆ ਹੈ। ਕਹਿੰਦਾ ਹੈ ਉਸਨੂੰ ਕੈਸ਼ ਵਿੱਚ ਪੈਸੇ ਚਾਹੀਦੇ ਸੀ ਤੇ ਤੂੰ ਕੈਸ਼ ਲਿਆਉਣ ਤੋਂ ਮਨ੍ਹਾ ਕਰ ਦਿੱਤਾ। ਪ੍ਰਵੀਨ ਉੱਧਰੋਂ ਬੋਲਿਆ। ਉਸਨੇ ਕਿਹਾ, ਪਾਪਾ, ਤੁਸੀਂ ਵੀ ਹੱਦ ਕਰਦੇ ਹੋ। ਮੈਂ ਇਹ ਥੋੜ੍ਹੀ ਕਿਹਾ ਸੀ ਕਿ ਜੇਬ ਵਿੱਚ ਇੱਕ ਰੁਪਈਆ ਵੀ ਨਾ ਰੱਖਣਾ। ਮੇਰੇ ਕੋਲ ਇੰਨੀ ਫੁਰਸਤ ਨਹੀਂ ਹੈ ਕਿ ਮੈਂ ਤੁਹਾਨੂੰ ਲੈਣ ਆਵਾਂ। ਉਹ ਡਰਾਈਵਰ ਚਲਾ ਗਿਆ ਤਾਂ ਕੀ ਹੋਇਆ, ਕਿਸੇ ਦੂਜੀ ਪੀਲੀ ਟੈਕਸੀ ਵਾਲੇ ਨੂੰ ਫੜੋ ਤੇ ਅੱਠ ਸੌ ਰੁਪਏ ਲਵੇਗਾ ਤੇ ਤੁਹਾਨੂੰ ਇੱਥੇ ਛੱਡ ਦੇਵੇਗਾ। ਹੁਣ ਇੱਕ ਵਾਰ ਤੁਸੀਂ ਇੱਥੇ ਆਓ, ਫੇਰ ਅੱਗੇ ਦਾ ਦੇਖਾਂਗੇ। ਇੰਨਾ ਕਹਿ ਕੇ ਉਸਨੇ ਫੋਨ ਰੱਖ ਦਿੱਤਾ। ਆਸ-ਪਾਸ ਆਉਣ ਜਾਣ ਵਾਲੇ ਲੋਕਾਂ ਤੋਂ ਰਾਮਪਾਲ ਜੀ ਤੇ ਪੁਸ਼ਪਾ ਰਾਣੀ ਮਦਦ ਮੰਗਣ ਲੱਗੇ। ਕਿਸੇ ਭਲੇ ਬੰਦੇ ਨੇ ਉਹਨਾਂ ਦੀ ਮਦਦ ਕੀਤੀ ਤੇ ਇੱਕ ਪੀਲੀ ਟੈਕਸੀ ਵਾਲੇ ਨਾਲ ਗੱਲ ਕਰਕੇ ਉਹਨਾਂ ਦੋਵਾਂ ਨੂੰ ਬਿਠਾ ਦਿੱਤਾ। ਦੋਵਾਂ ਦੇ ਘਰ ਪਹੁੰਚਦੇ ਹੀ ਪ੍ਰਵੀਨ ਨੇ ਉਹਨਾਂ ਨੂੰ ਚਾਰ ਗੱਲਾਂ ਸੁਣਾ ਦਿੱਤੀਆਂ। ਉਹ ਕਹਿਣ ਲੱਗਿਆ, ਤੁਸੀਂ ਨੌਕਰੀ ਕਿਵੇਂ ਕਰ ਰਹੇ ਸੀ ਹੁਣ ਤੱਕ? ਤੁਹਾਨੂੰ ਐਨੀ ਵੀ ਸਮਝ ਨਹੀਂ। ਚਲੋ ਕੋਈ ਗੱਲ ਨਹੀਂ, ਵਲੰਟੀਅਰ ਰਿਟਾਇਰਮੈਂਟ ਦੇ ਲਿਹਾਜ਼ ਨਾਲ ਤਾਂ ਤੁਹਾਨੂੰ ਸਾਰੇ ਪੈਸੇ ਮਿਲ ਹੀ ਗਏ ਹੋਣਗੇ। ਲਿਆਓ, ਅੱਜ ਹੀ ਉਹਨਾਂ ਪੈਸਿਆਂ ਨੂੰ ਮੈਂ ਬੈਂਕ ਵਿੱਚ ਜਮ੍ਹਾਂ ਕਰਵਾ ਦਿੰਦਾ ਹਾਂ। ਪੁਸ਼ਪਾ ਰਾਣੀ ਨੇ ਆਪਣੇ ਬੇਟੇ ਪ੍ਰਵੀਨ ਨੂੰ ਕਿਹਾ, ਬੇਟਾ, ਅਜੇ ਹੁਣੇ ਤਾਂ ਥੱਕੇ ਹੋਏ ਘਰ ਆਏ ਹਾਂ, ਸਾਹ ਤਾਂ ਲੈ ਲੈਣ ਦੇ। ਅਤੇ ਸਰਲਾ ਬਹੂ ਕਿੱਥੇ ਹੈ, ਕਿਤੇ ਦਿਖਾਈ ਨਹੀਂ ਦੇ ਰਹੀ। ਬੇਟਾ, ਪਾਣੀ ਤਾਂ ਪਿਆ ਦੇ। ਪ੍ਰਵੀਨ ਨੇ ਕਿਹਾ, ਮਾਂ, ਉਹ ਆਪਣੇ ਪੇਕਿਆਂ ਦੇ ਗਈ ਹੈ ਤੇ ਮੇਰੇ ਕੋਲ ਇੰਨਾ ਟਾਈਮ ਨਹੀਂ ਹੈ, ਪਹਿਲਾਂ ਪੈਸੇ ਦਿਓ। ਰਾਮਪਾਲ ਜੀ ਕਹਿੰਦੇ, ਬੇਟਾ, ਉਹ ਪੈਸੇ ਤਾਂ ਅਸੀਂ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰਵਾ ਦਿੱਤੇ। ਤੂੰ ਕਿਹਾ ਨਹੀਂ ਸੀ ਪੈਸੇ ਇੱਥੇ ਲਿਆਉਣ ਲਈ, ਤੇ ਰਸਤੇ ਵਿੱਚ ਇੰਨੇ ਪੈਸੇ ਲੈ ਕੇ ਆਉਂਦੇ ਤਾਂ ਕਿਤੇ ਰਸਤੇ ਵਿੱਚ ਚੋਰੀ ਹੋ ਜਾਂਦੀ ਤਾਂ। ਪ੍ਰਵੀਨ ਇਹ ਸੁਣ ਕੇ ਭੜਕ ਉੱਠਿਆ।
ਉਸਨੇ ਉਸੇ ਵੇਲੇ ਆਪਣੀ ਪਤਨੀ ਸਰਲਾ ਨੂੰ ਫੋਨ ਲਗਾਇਆ ਤੇ ਸਾਰੀ ਗੱਲ ਦੱਸੀ। ਫੋਨ ਸਪੀਕਰ 'ਤੇ ਸੀ। ਸਰਲਾ ਨੇ ਕਿਹਾ, ਹੁਣੇ ਦੇ ਹੁਣੇ ਇਹਨਾਂ ਦੋਵਾਂ ਮੁਸੀਬਤਾਂ ਨੂੰ ਮੇਰੇ ਘਰੋਂ ਬਾਹਰ ਕੱਢੋ। ਪੈਸਿਆਂ ਲਈ ਹੀ ਤਾਂ ਆਪਾਂ ਇਹਨਾਂ ਨੂੰ ਨੌਕਰੀ ਛੱਡਣ ਨੂੰ ਕਿਹਾ ਸੀ। ਕੀ ਇਹ ਹੁਣ ਆਪਣੇ ਘਰੇ ਡੇਰਾ ਲਗਾ ਕੇ ਬੈਠ ਜਾਣਗੇ? ਪੈਸੇ ਨਹੀਂ ਲਿਆਏ ਤਾਂ ਇੱਥੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈ। ਕਹਿ ਦਿਓ ਇਹਨਾਂ ਨੂੰ ਕਿ ਆਪਣੇ ਛੋਟੇ ਮੁੰਡੇ ਗੌਰਵ ਦੇ ਕੋਲ ਚਲੇ ਜਾਣ ਜਾਂ ਫਿਰ ਆਪਣੇ ਅਫਸਰ ਨਾਲ ਗੱਲ ਕਰਕੇ ਦੁਬਾਰਾ ਨੌਕਰੀ 'ਤੇ ਲੱਗ ਜਾਣ, ਨਹੀਂ ਤਾਂ ਆਪਣੇ 'ਤੇ ਬੋਝ ਬਣ ਜਾਣਗੇ। ਸਮਝ ਰਹੇ ਹੋ ਨਾ ਮੈਂ ਕੀ ਕਹਿ ਰਹੀ ਹਾਂ? ਕੱਢੋ ਇਹਨਾਂ ਨੂੰ ਮੇਰੇ ਘਰੋਂ, ਨਹੀਂ ਤਾਂ ਮੈਂ ਵਾਪਸ ਨਹੀਂ ਆਵਾਂਗੀ। ਬਹੂ ਦੀ ਗੱਲ ਸੁਣ ਕੇ ਪੁਸ਼ਪਾ ਰਾਣੀ ਨੂੰ ਅਚਾਨਕ ਚੱਕਰ ਆ ਗਿਆ ਤੇ ਉਹ ਉੱਥੇ ਹੀ ਦਰਵਾਜ਼ੇ ਨੂੰ ਫੜ ਕੇ ਖੜ੍ਹ ਗਈ। ਪ੍ਰਵੀਨ ਨੇ ਪਿੱਛੇ ਮੁੜ ਕੇ ਦੇਖਿਆ ਤੇ ਕਿਹਾ, ਮਾਂ ਸੁਣ ਲਿਆ ਨਾ ਤੂੰ ਕਿ ਤੇਰੀ ਬਹੂ ਕੀ ਕਹਿ ਰਹੀ ਹੈ? ਮੈਨੂੰ ਮਾਫ਼ ਕਰੋ, ਮੈਂ ਸੋਚਿਆ ਸੀ ਪਾਪਾ ਪੈਸੇ ਲੈ ਕੇ ਆਉਣਗੇ ਤਾਂ ਉਹਨਾਂ ਪੈਸਿਆਂ ਨਾਲ ਮੈਂ ਦਿੱਲੀ ਵਿੱਚ ਆਪਣਾ ਘਰ ਖਰੀਦ ਲਵਾਂਗਾ ਤੇ ਘਰ ਦੇ ਇੱਕ ਕੋਨੇ ਵਿੱਚ ਤੁਸੀਂ ਵੀ ਰਹਿ ਲਵੋਗੇ, ਪਰ ਨਹੀਂ। ਚਲੋ ਹੁਣ ਤੁਸੀਂ ਇਸ ਤਰ੍ਹਾਂ ਕਰੋ ਕਿ ਆਪਣਾ ਸਮਾਨ ਬੰਨ੍ਹਿਆ ਰਹਿਣ ਦਿਓ ਤੇ ਉਸ ਨੂੰ ਚੁੱਕੋ ਤੇ ਚਲੇ ਜਾਓ। ਹੁਣ ਉਲਟਾ ਮੇਰੇ ਹੀ ਪੈਸੇ ਲੱਗਣਗੇ ਟੈਕਸੀ ਵਾਲੇ ਨੂੰ ਦੇਣ ਦੇ ਲਈ। ਮੈਂ ਟੈਕਸੀ ਵਾਲੇ ਨੂੰ ਪੈਸੇ ਦੇ ਦੇਵਾਂਗਾ, ਉਹ ਤੁਹਾਨੂੰ ਸਟੇਸ਼ਨ ਤੱਕ ਛੱਡ ਦੇਵੇਗਾ ਤੇ ਜਨਰਲ ਬੋਗੀ ਵਿੱਚ ਬੈਠ ਜਾਣਾ, ਘੱਟ ਤੋਂ ਘੱਟ ਪੈਸੇ ਲੱਗਣਗੇ ਤੇ ਵਾਪਸ ਚਲੇ ਜਾਣਾ। ਇੰਨਾ ਕਹਿ ਕੇ ਉਹ ਮਾਂ ਦਾ ਹੱਥ ਫੜਦੇ ਹੋਏ ਬਾਹਰ ਖਿੱਚਦੇ ਹੋਏ ਜਾਣ ਲੱਗਿਆ ਤਾਂ ਰਾਮਪਾਲ ਜੀ ਨੇ ਪੁਸ਼ਪਾ ਰਾਣੀ ਦਾ ਹੱਥ ਫੜ ਕੇ ਕਿਹਾ, ਛੱਡ ਆਪਣੀ ਮਾਂ ਦਾ ਹੱਥ ਅਤੇ ਇੱਕ ਥੱਪੜ ਪ੍ਰਵੀਨ ਦੀ ਗੱਲ੍ਹ 'ਤੇ ਜ਼ੋਰ ਨਾਲ ਮਾਰਿਆ ਅਤੇ ਕਿਹਾ, ਨਲਾਇਕ, ਤੂੰ ਸਾਨੂੰ ਲਾਲਚ ਵਿੱਚ ਬੁਲਾਇਆ ਸੀ ਤੇ ਹੁਣ ਤੂੰ ਸਾਨੂੰ ਛੱਡਣ ਜਾਵੇਂਗਾ? ਜਿਨ੍ਹਾਂ ਪੈਰਾਂ ਨਾਲ ਅਸੀਂ ਆਏ ਹਾਂ, ਉਹਨਾਂ ਪੈਰਾਂ ਨਾਲ ਵਾਪਸ ਵੀ ਚਲੇ ਜਾਵਾਂਗੇ ਅਤੇ ਅੱਜ ਤੋਂ ਬਾਅਦ ਤੂੰ ਸਾਨੂੰ ਆਪਣਾ ਮੂੰਹ ਵੀ ਨਾ ਦਿਖਾਉਣਾ। ਇੰਨਾ ਕਹਿੰਦੇ ਹੋਏ ਰਾਮਪਾਲ ਜੀ ਵਾਪਸ ਚਲੇ ਗਏ। ਸਾਰੇ ਰਸਤੇ ਦੋਵੇਂ ਪਤੀ ਪਤਨੀ ਆਪਣੀ ਕਿਸਮਤ ਨੂੰ ਕੋਸਦੇ ਰਹੇ ਤੇ ਹੰਝੂ ਵਹਾਉਂਦੇ ਰਹੇ। ਜਦੋਂ ਪਿੰਡ ਪਹੁੰਚੇ ਤਾਂ ਆਂਢ ਗੁਆਂਢ ਦੇ ਲੋਕਾਂ ਨੇ ਪੁੱਛਿਆ ਕਿ ਇਹੋ ਜਿਹਾ ਕੀ ਹੋਇਆ, ਕੱਲ੍ਹ ਹੀ ਤਾਂ ਤੁਸੀਂ ਗਏ ਸੀ ਅਤੇ ਇੱਕ ਦਿਨ ਵਿੱਚ ਵਾਪਸ ਵੀ ਆ ਗਏ। ਰਾਮਪਾਲ ਜੀ ਨੇ ਕੁਝ ਬਹਾਨਾ ਬਣਾ ਦਿੱਤਾ ਤੇ ਅਗਲੇ ਹੀ ਦਿਨ ਜਾ ਕੇ ਅਫਸਰ ਨਾਲ ਸਾਰੀ ਗੱਲ ਕੀਤੀ। ਸੱਚ ਕਹਿੰਦੇ ਹਨ ਲੋਕ, ਜਿੱਥੇ ਬੁਰੇ ਇਨਸਾਨ ਹੁੰਦੇ ਹਨ ਉੱਥੇ ਕੁਝ ਅਜਨਬੀ ਵੀ ਚੰਗੇ ਹੁੰਦੇ ਹਨ। ਅਫਸਰ ਨੇ ਅਜੇ ਉਹਨਾਂ ਦਾ ਅਸਤੀਫਾ ਆਪਣੇ ਅਫਸਰ ਤੱਕ ਨਹੀਂ ਪਹੁੰਚਾਇਆ ਸੀ ਤਾਂ ਉਸਦਾ ਵਲੰਟੀਅਰ ਰਿਟਾਇਰਮੈਂਟ ਕੈਂਸਲ ਕਰ ਦਿੱਤਾ ਤਾਂ ਰਾਮਪਾਲ ਜੀ ਨੇ ਵੀ ਉਸੇ ਵੇਲੇ ਸਾਰੇ ਪੈਸੇ ਵਾਪਸ ਕਰ ਦਿੱਤੇ। ਸਮਾਂ ਬੀਤਿਆ, ਇੱਧਰ ਛੋਟੇ ਬੇਟੇ ਗੌਰਵ ਨੇ ਵੀ ਲਾਲਚ ਵਿੱਚ ਆਪਣਾ ਟਰਾਂਸਫਰ ਆਪਣੇ ਪਿੰਡ ਦੇ ਨੇੜੇ ਪੈਂਦੇ ਸ਼ਹਿਰ ਵਿੱਚ ਹੀ ਕਰਵਾ ਲਿਆ। ਸੱਚ ਕਹਿੰਦੇ ਨੇ ਲੋਕ, ਜਦੋਂ ਆਪਣਾ ਹੀ ਸਿੱਕਾ ਖੋਟਾ ਹੋਵੇ ਤਾਂ ਕਿਸਮਤ ਤੇ ਵਕਤ ਸਾਥ ਨਹੀਂ ਦੇ ਸਕਦਾ ਅਤੇ ਅਣਜਾਣ ਲੋਕ ਕਿੰਨੀ ਵੀ ਮਦਦ ਕਰ ਲੈਣ, ਦੁੱਖ ਤੇ ਪਰੇਸ਼ਾਨੀ ਖਤਮ ਨਹੀਂ ਹੁੰਦੀ। ਇਸ ਤਰ੍ਹਾਂ ਹੀ ਕੁਝ ਰਾਮਪਾਲ ਜੀ ਦੇ ਨਾਲ ਫਿਰ ਦੁਬਾਰਾ ਹੋ ਰਿਹਾ ਸੀ, ਜਿਸ ਦੀ ਉਹਨਾਂ ਨੂੰ ਭਿਣਕ ਤੱਕ ਵੀ ਨਹੀਂ ਸੀ। ਇੱਕ ਦਿਨ ਗੌਰਵ ਨੇ ਕਿਹਾ, ਯਾਰ ਮੈਂ ਤਾਂ ਪਰੇਸ਼ਾਨ ਹੋ ਗਿਆ ਹਾਂ। ਚੰਗਾ ਹੁੰਦਾ ਮੇਰਾ ਟਰਾਂਸਫਰ ਇਸ ਸ਼ਹਿਰ ਵਿੱਚ ਨਾ ਹੁੰਦਾ। ਜਦੋਂ ਤੱਕ ਮੰਮੀ ਪਾਪਾ ਤੋਂ ਦੂਰ ਦੂਜੇ ਸ਼ਹਿਰ ਵਿੱਚ ਰਹਿ ਰਿਹਾ ਸੀ, ਘੱਟ ਤੋਂ ਘੱਟ ਆਪਣੀ ਮਰਜ਼ੀ ਨਾਲ ਜਿਉਂ ਤਾਂ ਰਿਹਾ ਸੀ। ਇੱਥੇ ਆ ਕੇ ਤਾਂ ਲੱਗਦਾ ਹੈ ਜੇਲ੍ਹ ਵਿੱਚ ਆ ਗਿਆ ਹਾਂ। ਪਤਾ ਹੈ, ਹਰ ਵਕਤ ਉਹਨਾਂ ਦਾ ਚਿਹਰਾ ਦੇਖਣਾ ਪੈਂਦਾ ਹੈ।
ਹੁਣ ਆਪਣੇ ਬੀਵੀ ਬੱਚਿਆਂ ਲਈ ਮੈਂ ਆਪਣੀ ਮਰਜ਼ੀ ਨਾਲ ਮਠਿਆਈ, ਆਈਸਕ੍ਰੀਮ ਤਾਂ ਛੱਡੋ, ਕੁਝ ਵੀ ਨਹੀਂ ਲਿਆ ਸਕਦਾ, ਕਿਉਂਕਿ ਜੇ ਲਿਆਵਾਂਗਾ ਤਾਂ ਮੰਮੀ ਪਾਪਾ ਲਈ ਵੀ ਲਿਆਉਣਾ ਪੈਂਦਾ ਹੈ ਤੇ ਇੱਦਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ ਤਾਂ ਚਾਰ ਗੱਲਾਂ ਸੁਣਾਉਣਗੇ। ਸੋਚ ਰਿਹਾ ਹਾਂ ਬੌਸ ਨੂੰ ਕਹਿ ਕੇ ਕਿਸੇ ਦੂਜੇ ਸ਼ਹਿਰ ਵਿੱਚ ਟਰਾਂਸਫਰ ਕਰਾ ਲਵਾਂ। ਤੂੰ ਹੀ ਦੱਸ, ਕੌਣ ਇਹਨਾਂ ਬੁੱਢਿਆਂ ਦੇ ਨਾਲ ਚੌਵੀ ਘੰਟੇ ਰਹਿਣਾ ਪਸੰਦ ਕਰੂਗਾ? ਪਰਮਾਤਮਾ ਕਰੇ ਸਾਲ ਦੋ ਸਾਲ ਵਿੱਚ ਇਹਨਾਂ ਦਾ ਪੱਤਾ ਕੱਟਿਆ ਹੀ ਜਾਵੇ ਜਾਂ ਫਿਰ ਮੇਰਾ ਟਰਾਂਸਫਰ ਹੋ ਜਾਵੇ, ਨਹੀਂ ਤਾਂ। ਗੌਰਵ ਆਪਣੇ ਦੋਸਤ ਸੋਨੂ ਨੂੰ ਕਹਿ ਰਿਹਾ ਸੀ। ਸੋਨੂ ਕਹਿੰਦਾ, ਇਹ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈ ਗੌਰਵ? ਤੂੰ ਥੋੜ੍ਹੀ ਜਿਹੀ ਪਰੇਸ਼ਾਨੀ ਦੀ ਵਜ੍ਹਾ ਕਰਕੇ ਇੰਨੇ ਸਾਰੇ ਫਾਇਦਿਆਂ ਨੂੰ ਅਣਦੇਖਾ ਕਰ ਰਿਹਾ ਹੈ। ਜ਼ਰਾ ਸੋਚ ਯਾਰ, ਘੱਟ ਤੋਂ ਘੱਟ ਉਹ ਤੇਰੇ ਨਾਲ ਤਾਂ ਹਨ, ਤਾਂ ਹੀ ਤਾਂ ਤੂੰ ਟੈਨਸ਼ਨ ਫਰੀ ਹੈ, ਨਹੀਂ ਤਾਂ ਤੈਨੂੰ ਦੂਜੇ ਸ਼ਹਿਰ ਵਿੱਚ ਆਉਣਾ ਜਾਣਾ ਵੀ ਪੈਂਦਾ ਹੈ, ਉੱਪਰੋਂ ਪੈਸੇ ਵੀ ਤਾਂ ਤੇਰੇ ਬਚ ਰਹੇ ਹਨ, ਫਿਰ ਵੀ ਤੂੰ ਰੋ ਰਿਹਾ ਹੈ। ਗੌਰਵ ਨੇ ਕਿਹਾ, ਉਹ ਕਿਵੇਂ? ਤਾਂ ਸੋਨੂ ਨੇ ਹੱਸਦੇ ਹੋਏ ਗੌਰਵ ਨੂੰ ਕਿਹਾ, ਤੇਰਾ ਹਿਸਾਬ ਬਹੁਤ ਕਮਜ਼ੋਰ ਹੈ, ਇਸੇ ਵਜ੍ਹਾ ਕਰਕੇ ਤੂੰ ਉਹ ਨਹੀਂ ਦੇਖ ਪਾ ਰਿਹਾ ਜੋ ਮੈਂ ਦੇਖ ਰਿਹਾ ਹਾਂ। ਭਾਬੀ ਜੀ ਨੂੰ ਬੈਠੇ ਬਿਠਾਏ ਘਰ ਵਿੱਚ ਕੰਮ ਕਰਨ ਵਾਲੀ ਮਿਲ ਗਈ ਹੈ, ਤੈਨੂੰ ਕਿਰਾਏ ਦਾ ਪੈਸਾ ਨਹੀਂ ਦੇਣਾ ਪੈਂਦਾ। ਇੱਥੋਂ ਤੱਕ ਕਿ ਤੇਰੇ ਬੱਚਿਆਂ ਨੂੰ ਬੱਸ ਸਟੈਂਡ ਤੱਕ ਛੱਡਣ ਅਤੇ ਲਿਆਉਣ ਦਾ ਕੰਮ ਵੀ ਅੰਕਲ ਜੀ ਕਰਦੇ ਹਨ। ਹੋਰ ਤਾਂ ਹੋਰ ਮੈਂ ਸੁਣਿਆ ਹੈ ਘਰ ਦਾ ਰਾਸ਼ਨ ਵੀ ਉਹਨਾਂ ਦੇ ਪੈਸਿਆਂ ਨਾਲ ਆਉਂਦਾ ਹੈ। ਅਤੇ ਯਾਰ ਹੁਣ ਉਹ ਰਿਟਾਇਰ ਵੀ ਹੋ ਜਾਣਗੇ ਤਾਂ ਕੀ ਚਿੰਤਾ ਹੈ, ਪੈਨਸ਼ਨ ਤਾਂ ਮਿਲਦੀ ਹੀ ਰਹੇਗੀ। ਤੂੰ ਨਾਲ ਰਹੇਂਗਾ ਤਾਂ ਕਿਹੜਾ ਉਹ ਤੇਰੇ ਘਰ ਦੇ ਖਰਚੇ ਲਈ ਪੈਸੇ ਮੰਗਣਗੇ। ਇੰਨੀਆਂ ਸਾਰੀਆਂ ਸਹੂਲਤਾਂ ਲਈ ਥੋੜ੍ਹਾ ਬਹੁਤ ਜੇ ਬਰਦਾਸ਼ਤ ਵੀ ਕਰ ਲੈਂਦੇ ਹੋ ਤੇ ਜੇ ਕੁਝ ਖਾਣ ਨੂੰ ਲਿਆਉਂਦੇ ਹੋ ਤਾਂ ਆਪਣੇ ਮਾਂ-ਪਿਓ ਨੂੰ ਦੇ ਵੀ ਦਿੰਦੇ ਹੋ, ਤਾਂ ਮੈਨੂੰ ਨਹੀਂ ਲੱਗਦਾ ਇਸ ਵਿੱਚ ਕੋਈ ਘਾਟੇ ਵਾਲਾ ਸੌਦਾ ਹੈ। ਮੇਰੇ ਤਾਂ ਮਾਂ-ਪਿਓ ਪਿੰਡ ਵਿੱਚੋਂ ਆਉਣ ਲਈ ਤਿਆਰ ਹੀ ਨਹੀਂ ਤੇ ਸੱਸ ਸਹੁਰੇ ਦੀਆਂ ਕਿੰਨੀਆਂ ਮਿੰਨਤਾਂ ਕਰਦਾ ਹਾਂ ਕਿ ਇੱਥੇ ਆ ਕੇ ਰਹਿਣ, ਪਰ ਉਹ ਨਹੀਂ ਆ ਰਹੇ। ਕਹਿੰਦੇ ਬੇਟੀ ਦੇ ਘਰ ਆ ਕੇ ਕਿਵੇਂ ਰਹੀਏ। ਜੇ ਮੇਰੇ ਮਾਂ-ਪਿਓ ਜਾਂ ਮੇਰਾ ਸੱਸ ਸਹੁਰਾ ਇੱਥੇ ਆ ਜਾਣ ਤਾਂ ਮੈਂ ਚਾਰ ਪੈਸੇ ਖਰਚ ਕਰਨ ਨੂੰ ਵੀ ਤਿਆਰ ਹਾਂ। ਇੰਨਾ ਕਹਿੰਦੇ ਹੋਏ ਦੋਵੇਂ ਦੋਸਤ ਹੱਸਣ ਲੱਗੇ। ਸ਼ਾਮ ਨੂੰ ਗੌਰਵ ਦਫ਼ਤਰ ਤੋਂ ਘਰ ਆਇਆ ਤਾਂ ਸਾਹਮਣੇ ਆਪਣੀ ਮਾਂ ਪੁਸ਼ਪਾ ਨੂੰ ਦੇਖ ਕੇ ਕਹਿੰਦਾ, ਮੰਮੀ ਤੁਹਾਡੇ ਕੋਲ ਕੋਈ ਕੰਮ ਨਹੀਂ ਹੈ? ਮੈਂ ਜਦੋਂ ਵੀ ਦਫ਼ਤਰ ਜਾਂਦਾ ਹਾਂ ਜਾਂ ਵਾਪਸ ਆਉਂਦਾ ਹਾਂ, ਸਾਹਮਣੇ ਤੁਸੀਂ ਆਪਣਾ ਚਿਹਰਾ ਦਿਖਾਉਣ ਲਈ ਆ ਜਾਂਦੇ ਹੋ। ਕਿੰਨੀ ਵਾਰ ਕਿਹਾ ਹੈ ਸ਼ਾਮ ਨੂੰ ਜਦੋਂ ਮੈਂ ਘਰ ਆਵਾਂ ਤਾਂ ਤੂੰ ਦਰਵਾਜ਼ੇ 'ਤੇ ਨਾ ਆਇਆ ਕਰ। ਅੰਜਲੀ ਕਿੱਥੇ ਹੈ? ਗੌਰਵ ਦੀ ਪਤਨੀ ਅੰਜਲੀ ਸਾਹਮਣੇ ਆਈ ਤੇ ਕਹਿੰਦੀ, ਆ ਰਹੀ ਹਾਂ, ਆ ਰਹੀ ਹਾਂ, ਕਿਉਂ ਮੇਰੇ ਨਾਮ ਦੀ ਮਾਲਾ ਜਪ ਰਹੇ ਹੋ? ਗੌਰਵ ਆਪਣੀ ਪਤਨੀ ਦਾ ਹੱਥ ਫੜ ਕੇ ਕਮਰੇ ਦੇ ਅੰਦਰ ਲੈ ਗਿਆ ਤੇ ਉਸਨੇ ਅੰਜਲੀ ਨੂੰ ਕਿਹਾ, ਕਿੰਨੀ ਵਾਰ ਕਿਹਾ ਹੈ ਤੈਨੂੰ ਜਦੋਂ ਮੈਂ ਘਰ ਆਵਾਂ ਤਾਂ ਤੂੰ ਆਪਣਾ ਹੱਸਦਾ ਮੁਸਕਰਾਉਂਦਾ ਹੋਇਆ ਚਿਹਰਾ ਮੈਨੂੰ ਦਿਖਾਇਆ ਕਰ, ਨਾ ਕਿ ਮੰਮੀ ਦਾ ਉਹ ਬੁਢਾਪੇ ਦਾ ਥੱਕਿਆ ਹੋਇਆ ਚਿਹਰਾ, ਸਾਰਾ ਮੂਡ ਖਰਾਬ ਹੋ ਜਾਂਦਾ ਹੈ। ਅੰਜਲੀ ਨੇ ਕਿਹਾ, ਜ਼ਰਾ ਹੌਲੀ ਬੋਲ, ਕਿਤੇ ਤੇਰੀ ਮਾਂ ਨਾ ਸੁਣ ਲਵੇ। ਤੇਰੀ ਮਾਂ ਨੂੰ ਇਹੀ ਕਹਿ ਕੇ ਤਾਂ ਮੈਂ ਬਹਿਲਾ ਰਹੀ ਹਾਂ ਕਿ ਜੇ ਤੂੰ ਘਰ ਦਾ ਕੰਮ ਨਾ ਕੀਤਾ ਤਾਂ ਤੇਰੇ ਪੁੱਤ ਤੇ ਪੋਤੇ ਦਾ ਮੂੰਹ ਦੇਖਣਾ ਦੁੱਭਰ ਕਰ ਦਿਆਂਗੀ, ਤੇ ਤੂੰ ਹੈ ਕਿ ਇਹੋ ਜਿਹੀਆਂ ਗੱਲਾਂ ਕਰਦਾ ਹੈ। ਯਾਦ ਹੈ ਨਾ ਦਿੱਲੀ ਵਿੱਚ ਜਦੋਂ ਆਪਾਂ ਰਹਿ ਰਹੇ ਸੀ ਤਾਂ ਕੰਮ ਵਾਲੀ ਕਿੰਨੇ ਪੈਸੇ ਲੈਂਦੀ ਸੀ, ਉੱਪਰੋਂ ਇੱਕ ਵੀ ਗੱਲ ਨਹੀਂ ਸੁਣਦੀ ਸੀ, ਉਲਟਾ ਮੈਨੂੰ ਹੀ ਚਾਰ ਗੱਲਾਂ ਸੁਣਾ ਦਿੰਦੀ ਸੀ। ਮੈਨੂੰ ਤਾਂ ਇੱਦਾਂ ਲੱਗ ਰਿਹਾ ਸੀ ਮੰਨੋ ਮੈਂ ਉਸ ਦੇ ਘਰ ਵਿੱਚ ਕੰਮ ਕਰ ਰਹੀ ਹੋਵਾਂ।
ਇੱਥੇ ਘੱਟੋ ਘੱਟ ਤੇਰੀ ਘਰਵਾਲੀ ਨੂੰ ਆਰਾਮ ਤਾਂ ਮਿਲ ਰਿਹਾ ਹੈ ਨਾ, ਤਾਂ ਤੂੰ ਮੇਰੇ ਲਈ ਇੰਨਾ ਵੀ ਨਹੀਂ ਬਰਦਾਸ਼ਤ ਕਰ ਸਕਦਾ? ਗੌਰਵ ਕਹਿੰਦਾ, ਠੀਕ ਹੈ, ਤੇਰੇ ਲਈ ਮੈਂ ਇਹ ਵੀ ਬਰਦਾਸ਼ਤ ਕਰ ਲਵਾਂਗਾ, ਨਹੀਂ ਤਾਂ ਮੇਰੇ ਮਾਂ-ਪਿਓ ਨੇ ਅੱਜ ਤੱਕ ਮੇਰੇ ਲਈ ਕੀਤਾ ਹੀ ਕੀ ਹੈ? ਨਾ ਤਾਂ ਮੈਂ ਆਪਣੇ ਪਾਪਾ ਦੇ ਨਾਲ ਕਿਤੇ ਬਾਹਰ ਜਾ ਸਕਦਾ ਹਾਂ, ਨਾ ਆਪਣੀ ਮਾਂ ਨੂੰ ਕਿਸੇ ਨਾਲ ਮਿਲਵਾ ਸਕਦਾ ਹਾਂ। ਸ਼ਕਲ ਦੇਖੀ ਹੈ ਇਹਨਾਂ ਦੋਵਾਂ ਦੀ, ਲੱਗਦਾ ਹੈ ਕਿਸੇ ਜੰਗਲ ਵਿੱਚੋਂ ਆਏ ਹਨ। ਜਦੋਂ ਮੈਂ ਸਕੂਲ ਜਾਂਦਾ ਸੀ ਤੇ ਪੇਰੈਂਟਸ ਮੀਟਿੰਗ ਵਿੱਚ ਇਹ ਮੇਰੇ ਨਾਲ ਜਾਂਦੇ ਸੀ ਤਾਂ ਮੇਰੇ ਸਾਰੇ ਦੋਸਤ ਮੇਰਾ ਮਜ਼ਾਕ ਉਡਾਉਂਦੇ ਸੀ। ਪਤਾ ਨਹੀਂ ਇਹਨਾਂ ਤੋਂ ਕਦੋਂ ਪਿੱਛਾ ਛੁੱਟੂਗਾ। ਦੀਵਾਰ ਦੇ ਦੂਜੇ ਪਾਸੇ ਪੁੱਤ ਨੂੰਹ ਦੀਆਂ ਗੱਲਾਂ ਪੁਸ਼ਪਾ ਰਾਣੀ ਨੇ ਆਪਣੇ ਕੰਨਾਂ ਨਾਲ ਸੁਣੀਆਂ ਤਾਂ ਉਸ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀ ਕਿ ਜਿਸ ਪੁੱਤ ਦੇ ਲਈ ਕਦੇ ਆਪਣੇ ਸੁੱਖ ਦੀ ਚਿੰਤਾ ਨਹੀਂ ਕੀਤੀ ਤੇ ਅੱਜ ਵੀ ਉਸਦੇ ਪਾਪਾ ਨੌਕਰੀ ਕਰ ਰਹੇ ਹਨ ਤਾਂ ਕਿ ਪੁੱਤ ਤੇ ਨੂੰਹ ਤੇ ਬੋਝ ਨਾ ਬਣੀਏ, ਨਹੀਂ ਤਾਂ ਪੁੱਤ ਦੀ ਨੌਕਰੀ ਲੱਗਣ ਦੇ ਬਾਅਦ ਤਾਂ ਬੁਢਾਪੇ ਵਿੱਚ ਆਦਮੀ ਰਿਟਾਇਰਮੈਂਟ ਲੈ ਲੈਂਦਾ ਹੈ। ਗੌਰਵ ਦੇ ਪਾਪਾ ਰਾਮਪਾਲ ਜੀ ਨੇ ਇਹ ਸੋਚ ਕੇ ਨੌਕਰੀ ਨਹੀਂ ਛੱਡੀ ਕਿ ਪੁੱਤ ਦੇ ਲਈ ਤਾਂ ਕਰ ਰਿਹਾ ਹਾਂ, ਹੁਣ ਪੋਤੇ ਤੇ ਪੋਤੀਆਂ ਦੀ ਵਾਰੀ ਹੈ, ਕੁਝ ਉਹਨਾਂ ਲਈ ਵੀ ਜਮ੍ਹਾਂ ਕਰਕੇ ਜਾਵਾਂਗਾ, ਤੇ ਅੱਜ ਉਸ ਦਾ ਬੇਟਾ ਉਹਨਾਂ ਦੋਵਾਂ ਲਈ ਇਹ ਸੋਚ ਰੱਖਦਾ ਹੈ। ਪੁਸ਼ਪਾ ਰਾਣੀ ਦੇ ਦਿਲ ਤੇ ਉਹਨਾਂ ਦੇ ਬੇਟੇ ਦੇ ਕਹੇ ਸ਼ਬਦਾਂ ਨੇ ਇੰਨਾ ਵੱਡਾ ਪ੍ਰਭਾਵ ਪਾਇਆ ਕਿ ਮੰਨੋ ਉਸ ਦਾ ਕੱਚ ਵਰਗਾ ਦਿਲ ਚਕਨਾਚੂਰ ਹੋ ਗਿਆ। ਗੱਲ ਇੰਨੇ ਤੇ ਖਤਮ ਨਹੀਂ ਹੋਈ। ਅਗਲੇ ਦਿਨ ਅੰਜਲੀ ਫੋਨ ਤੇ ਆਪਣੀ ਭੈਣ ਦੇ ਨਾਲ ਵਾਇਸ ਮੈਸੇਜ ਤੇ ਗੱਲਾਂ ਕਰ ਰਹੀ ਸੀ ਤੇ ਆਪਣੀ ਸੱਸ ਦੀ ਬੁਰਾਈ ਕਰ ਰਹੀ ਸੀ ਤੇ ਕਹਿ ਰਹੀ ਸੀ ਕਿ ਪੁੱਤ ਤਾਂ ਹਰ ਰੋਜ਼ ਰੱਬ ਨੂੰ ਕਹਿ ਰਿਹਾ ਹੈ, ਇਹ ਬੁੱਢੇ ਜਾਂ ਤਾਂ ਆਪਣੀ ਮਰਜ਼ੀ ਨਾਲ ਘਰ ਛੱਡ ਕੇ ਕਿਸੇ ਬਿਰਧ ਆਸ਼ਰਮ ਵਿੱਚ ਚਲੇ ਜਾਣ ਜਾਂ ਫਿਰ ਰੱਬਾ ਤੂੰ ਇਹਨਾਂ ਨੂੰ ਲੈ ਜਾ। ਹਰ ਰੋਜ਼ ਪੁਸ਼ਪਾ ਰਾਣੀ ਆਪਣੀ ਬਹੂ ਤੇ ਉਸਦੇ ਪੇਕਿਆਂ ਦੀ ਗੱਲਬਾਤ ਸੁਣਦੀ ਸੀ ਤੇ ਸੁਣਦੀ ਵੀ ਕਿਵੇਂ ਨਾ, ਇੱਕ ਹੀ ਘਰ ਵਿੱਚ ਰਹਿ ਰਹੇ ਸੀ। ਜਦੋਂ ਉਹ ਦੁਖੀ ਹੋ ਜਾਂਦੀ ਤਾਂ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦੀ, ਜਦੋਂ ਪੈਸੇ ਨਾ ਹੋ ਕੇ ਵੀ ਉਹ ਆਪਣੇ ਪਤੀ ਦੇ ਨਾਲ ਕਿੰਨੀ ਖੁਸ਼ ਸੀ। ਰਾਮਪਾਲ ਜੀ ਇੱਕ ਫੈਕਟਰੀ ਵਿੱਚ ਪਹਿਲਾਂ ਮਕੈਨਿਕ ਦੇ ਰੂਪ ਵਿੱਚ ਕੰਮ ਕਰਦੇ ਸੀ। ਹੌਲੀ-ਹੌਲੀ ਕੰਮ ਸਿੱਖਦੇ-ਸਿੱਖਦੇ ਉਹਨਾਂ ਦੇ ਚੰਗੇ ਵਿਵਹਾਰ ਦੇ ਕਰਕੇ ਪ੍ਰਮੋਸ਼ਨ ਪਾਉਂਦੇ ਗਏ। ਅੱਜ ਮੈਨੇਜਰ ਦੀ ਪੋਸਟ ਤੇ ਹਨ। ਚਾਰ ਮਹੀਨੇ ਬਾਅਦ ਉਹ ਰਿਟਾਇਰ ਹੋ ਜਾਣਗੇ। ਬਸ ਜ਼ਿੰਦਗੀ ਦੇ ਜੋ ਪਲ ਬਚੇ ਹਨ, ਉਹ ਆਪਣੀ ਪਤਨੀ ਤੇ ਪਰਿਵਾਰ ਦੇ ਨਾਲ ਸੁੱਖ ਨਾਲ ਗੁਜ਼ਾਰਨਾ ਚਾਹੁੰਦੇ ਹਨ। ਇਹੀ ਸੋਚ ਲੈ ਕੇ ਕੰਮ ਕਰਦੇ ਜਾ ਰਹੇ ਸੀ ਕਿ ਬੱਚਿਆਂ ਤੇ ਕਦੇ ਬੋਝ ਨਹੀਂ ਬਣਨਾ ਚਾਹੀਦਾ, ਜਦੋਂ ਕਿ ਉਹ ਜਾਣਦੇ ਸੀ ਕਿ ਅੱਜ ਦੀ ਦੁਨੀਆ ਵਿੱਚ ਹਰ ਰਿਸ਼ਤਾ ਮਤਲਬ ਦਾ ਹੀ ਹੁੰਦਾ ਜਾ ਰਿਹਾ ਹੈ। ਅੰਤ ਤੱਕ ਤਾਂ ਬਸ ਜੀਵਨ ਸਾਥੀ ਹੀ ਹੈ ਜੋ ਸਾਥ ਨਿਭਾਉਂਦਾ ਹੈ। ਅਚਾਨਕ ਡੋਰ ਬੈਲ ਦੀ ਆਵਾਜ਼ ਨੇ ਪੁਸ਼ਪਾ ਰਾਣੀ ਦੀਆਂ ਯਾਦਾਂ ਨੂੰ ਭੰਗ ਕਰ ਦਿੱਤਾ। ਰਾਮਪਾਲ ਜੀ ਘੰਟੀ ਵਜਾਉਂਦੇ ਰਹੇ, ਪਰ ਕਿਸੇ ਨੇ ਜਾ ਕੇ ਦਰਵਾਜ਼ਾ ਨਹੀਂ ਖੋਲ੍ਹਿਆ, ਕਿਉਂਕਿ ਸਾਰੇ ਜਾਣਦੇ ਸੀ ਕਿ ਦਰਵਾਜ਼ੇ ਤੇ ਰਾਮਪਾਲ ਜੀ ਹੋਣਗੇ, ਤਾਂ ਉਹ ਕਿਉਂ ਜਾਣ, ਪੁਸ਼ਪਾ ਰਾਣੀ ਜੀ ਨੂੰ ਜਾਣਾ ਚਾਹੀਦਾ ਹੈ। ਪੁਸ਼ਪਾ ਰਾਣੀ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਰਾਮਪਾਲ ਜੀ ਮੁਸਕਰਾਉਂਦੇ ਹੋਏ ਪੁਸ਼ਪਾ ਜੀ ਨੂੰ ਦੇਖਣ ਲੱਗੇ, ਪਰ ਪੁਸ਼ਪਾ ਜੀ ਨੇ ਕੋਈ ਰਿਪਲਾਈ ਨਹੀਂ ਕੀਤਾ। ਤਾਂ ਰਾਮਪਾਲ ਜੀ ਕਹਿੰਦੇ, ਕੀ ਗੱਲ ਹੈ ਪੁਸ਼ਪਾ, ਪਰੇਸ਼ਾਨ ਲੱਗ ਰਹੀ ਹੈ? ਮੈਂ ਤੈਨੂੰ ਕਿੰਨੇ ਦਿਨਾਂ ਤੋਂ ਦੇਖ ਰਿਹਾ ਹਾਂ, ਤੂੰ ਹਮੇਸ਼ਾ ਥੱਕੀ ਥੱਕੀ ਲੱਗਦੀ ਹੈ ਤੇ ਉਦਾਸ ਰਹਿੰਦੀ ਹੈ। ਤਬੀਅਤ ਤਾਂ ਠੀਕ ਹੈ ਨਾ? ਕਿਤੇ ਘਰ ਦਾ ਸਾਰਾ ਕੰਮ ਤੂੰ ਇਕੱਲੀ ਤਾਂ ਨਹੀਂ ਕਰਦੀ? ਤਾਂ ਪੁਸ਼ਪਾ ਜੀ ਨੇ ਕਿਹਾ, ਨਹੀਂ ਨਹੀਂ, ਬਹੂ ਹੈ ਨਾ, ਉਹ ਹੱਥ ਵਟਾਉਂਦੀ ਹੈ ਮੇਰੇ ਨਾਲ ਕੰਮ ਵਿੱਚ। ਇਸ ਉਮਰ ਵਿੱਚ ਬਹੂ ਦਾ ਸੁੱਖ ਨਹੀਂ ਮਿਲੇਗਾ ਤਾਂ ਕਦੋਂ ਮਿਲੇਗਾ?
ਗੱਲ ਕੀ ਹੈ ਪੁਸ਼ਪਾ, ਕੁਝ ਤਾਂ ਦੱਸ ਮੈਨੂੰ। ਅੱਛਾ ਲੱਗਦਾ ਹੈ ਪੁੱਤ ਨਾਲ ਆਪਣੇ ਮਨ ਦੀ ਗੱਲ ਕਰੇਂਗੀ। ਹਾਂ ਭਾਈ, ਬੁੱਢੇ ਪਤੀ ਦੀ ਕੀ ਔਕਾਤ ਜਵਾਨ ਬੇਟੇ ਦੇ ਸਾਹਮਣੇ। ਆਖਿਰ ਉਹੀ ਤਾਂ ਤੇਰੀ ਜ਼ਰੂਰਤ ਨੂੰ ਪੂਰਾ ਕਰੂਗਾ। ਮੈਂ ਤਾਂ ਹੁਣ ਕਿਸੇ ਕੰਮ ਦਾ ਨਹੀਂ ਰਿਹਾ। ਪੁਸ਼ਪਾ ਰਾਣੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਸਨੇ ਕਿਹਾ, ਨਹੀਂ ਜੀ, ਇਹੋ ਜਿਹਾ ਕੁਝ ਨਹੀਂ ਹੈ, ਤੁਸੀਂ ਇਸ ਤਰ੍ਹਾਂ ਨਾ ਕਹੋ। ਤੁਸੀਂ ਹੋ ਤਾਂ ਮੇਰੀ ਹਰ ਖੁਸ਼ੀ ਹੈ ਤੇ ਇਹੋ ਜਿਹਾ ਕੁਝ ਨਹੀਂ ਹੈ ਜੋ ਮੈਂ ਤੁਹਾਡੇ ਤੋਂ ਲੁਕਾ ਰਹੀ ਹਾਂ। ਇਹ ਸਭ ਤੁਹਾਡਾ ਵਹਿਮ ਹੈ। ਸਭ ਠੀਕ ਹੈ, ਚਲੋ ਤੁਸੀਂ ਕੱਪੜੇ ਬਦਲ ਲਓ, ਮੈਂ ਤੁਹਾਡੇ ਲਈ ਤੇ ਆਪਣੇ ਲਈ ਖਾਣਾ ਲਿਆਉਂਦੀ ਹਾਂ। ਸਾਰਿਆਂ ਨੇ ਖਾਣਾ ਖਾ ਲਿਆ ਹੈ, ਬਸ ਮੈਂ ਤੁਹਾਡਾ ਹੀ ਇੰਤਜ਼ਾਰ ਕਰ ਰਹੀ ਸੀ। ਵੈਸੇ ਅੱਜ ਤੁਹਾਨੂੰ ਆਉਣ ਵਿੱਚ ਇੰਨੀ ਦੇਰ ਕਿਉਂ ਹੋ ਗਈ? ਕਹਿੰਦੇ ਕਹਿੰਦੇ ਪੁਸ਼ਪਾ ਰਾਣੀ ਜੀ ਨੇ ਉਹਨਾਂ ਦੇ ਹੱਥ ਵਿੱਚੋਂ ਟਿਫਨ ਲੈ ਲਿਆ ਤੇ ਰਸੋਈ ਵਿੱਚ ਚਲੀ ਗਈ। ਸਮਾਂ ਰੋਜ਼ ਇਸ ਤਰ੍ਹਾਂ ਹੀ ਬੀਤ ਰਿਹਾ ਸੀ। ਹਰ ਦਿਨ ਪੁਸ਼ਪਾ ਦਾ ਚਿਹਰਾ ਮੁਰਝਾਇਆ ਤੇ ਥੱਕਿਆ ਹੋਇਆ ਦੇਖਦਾ ਤਾਂ ਰਾਮਪਾਲ ਜੀ ਬਹੁਤ ਚਿੰਤਤ ਹੋ ਰਹੇ ਸੀ। ਇੱਕ ਦਿਨ ਦੋਵੇਂ ਇਕੱਠੇ ਬੈਠ ਕੇ ਡਰਾਇੰਗ ਰੂਮ ਵਿੱਚ ਚਾਹ ਪੀ ਰਹੇ ਸੀ ਤਾਂ ਰਾਮਪਾਲ ਜੀ ਆਪਣੇ ਸਾਰੇ ਦਿਨ ਦਾ ਅਨੁਭਵ ਪੁਸ਼ਪਾ ਜੀ ਨਾਲ ਸਾਂਝਾ ਕਰ ਰਹੇ ਸੀ। ਪੁਸ਼ਪਾ ਗਵਾਂਢੀਆਂ ਦੀ ਚਟਪਟੀ ਮਜ਼ੇਦਾਰ ਖਬਰਾਂ ਸੁਣਾ ਕੇ ਉਹਨਾਂ ਦੀਆਂ ਗੱਲਾਂ ਨੂੰ ਦੂਜਾ ਮੋੜ ਦੇ ਦਿੰਦੀ। ਜਦੋਂ ਵੀ ਦੋਵੇਂ ਇਕੱਠੇ ਰਹਿੰਦੇ ਤਾਂ ਦੁਨੀਆ ਦੀਆਂ ਪਰੇਸ਼ਾਨੀਆਂ ਨੂੰ ਭੁੱਲ ਕੇ ਇੱਕ ਦੂਜੇ ਨਾਲ ਪੁਰਾਣੀਆਂ ਪਿਆਰ ਭਰੀਆਂ ਗੱਲਾਂ ਕਰਦੇ, ਮੰਨੋ ਦੋਵਾਂ ਦੀ ਜੋੜੀ ਨੂੰ ਰੱਬ ਵੱਲੋਂ ਬਣਾਇਆ ਗਿਆ ਹੋਵੇ ਤੇ ਇੱਕ ਸਫਲ ਜੋੜੀ ਦੇ ਤੌਰ ਤੇ ਉਹ ਆਪਣਾ ਜੀਵਨ ਜਿਉਂ ਰਹੇ ਸੀ। ਪਰ ਨਾ ਜਾਣੇ ਕਿਉਂ ਅੱਜ-ਕੱਲ੍ਹ ਕਦੇ-ਕਦੇ ਇੱਕ ਚੁੱਪੀ ਜਿਹੀ ਦੋਵਾਂ ਵਿੱਚ ਆ ਜਾਂਦੀ, ਜੋ ਰਾਮਪਾਲ ਜੀ ਨੂੰ ਪਰੇਸ਼ਾਨ ਕਰ ਜਾਂਦੀ। ਇੱਕ ਦਿਨ ਰਾਮਪਾਲ ਜੀ ਨੇ ਧਾਰ ਲਿਆ ਕਿ ਅੱਜ ਤਾਂ ਪੁਸ਼ਪਾ ਤੋਂ ਉਸ ਦੇ ਦਰਦ ਦੀ ਵਜ੍ਹਾ ਪੁੱਛ ਕੇ ਰਹਾਂਗਾ। ਪੁਸ਼ਪਾ, ਕੀ ਗੱਲ ਹੈ, ਤੂੰ ਪਰੇਸ਼ਾਨ ਰਹਿੰਦੀ ਹੈ? ਜ਼ਰੂਰ ਤੂੰ ਮੇਰੇ ਤੋਂ ਕੁਝ ਛੁਪਾ ਰਹੀ ਹੈ। ਇਸ ਚਿਹਰੇ ਨੂੰ ਦੇਖਦੇ-ਦੇਖਦੇ ਮੈਂ ਇੰਨੇ ਸਾਲ ਗੁਜ਼ਾਰ ਦਿੱਤੇ ਨੇ ਕਿ ਇਸ ਦੀ ਇੱਕ-ਇੱਕ ਸ਼ਿਕਨ ਨਾਲ ਮੇਰੀ ਦੋਸਤੀ ਹੈ। ਤੂੰ ਕਿੰਨਾ ਵੀ ਛੁਪਾ ਲੈ, ਪਰ ਦਿਲ ਤੋਂ ਤੇਰੀਆਂ ਅੱਖਾਂ ਤੇਰੇ ਚਿਹਰੇ ਦੀ ਉਦਾਸੀ ਨੂੰ ਬਿਆਨ ਕਰ ਦਿੰਦੀਆਂ ਹਨ। ਅੱਜ-ਕੱਲ੍ਹ ਤੂੰ ਬਹੁਤ ਉਦਾਸ ਦਿਖਾਈ ਦੇ ਰਹੀ ਹੈ। ਦੱਸ ਨਾ, ਕਿਸੇ ਨਾਲ ਕੋਈ ਗੱਲ ਹੋਈ ਹੈ ਜਾਂ ਬਹੂ ਨੇ ਕੁਝ ਕਿਹਾ ਹੈ? ਕਿਉਂਕਿ ਬੇਟਾ ਤਾਂ ਤੇਰਾ ਤੈਨੂੰ ਪਲਕਾਂ ਤੇ ਰੱਖਦਾ ਹੈ, ਫਿਰ ਕੀ ਵਜ੍ਹਾ ਹੈ, ਮੈਨੂੰ ਨਹੀਂ ਦੱਸੇਂਗੀ? ਰਾਮਪਾਲ ਜੀ ਦੇ ਸ਼ਬਦ ਸੁਣ ਕੇ ਪੁਸ਼ਪਾ ਰਾਣੀ ਜੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਆਪਣੇ ਚਿਹਰੇ ਦੇ ਭਾਵ ਨੂੰ ਛੁਪਾਉਣ ਦੀ ਨਾਕਾਮਯਾਬ ਕੋਸ਼ਿਸ਼ ਕਰ ਰਹੀ ਸੀ, ਪਰ ਮਨ ਤੇ ਅੱਖਾਂ ਦਾ ਸਾਗਰ ਭਰ ਗਿਆ ਤੇ ਉਹ ਛਲਕ ਪਿਆ। ਪੁਸ਼ਪਾ ਰੋਂਦੇ ਹੋਏ ਕਹਿਣ ਲੱਗੀ, ਤੁਸੀਂ ਮੈਨੂੰ ਜ਼ਿੰਦਗੀ ਦਾ ਹਰ ਸੁੱਖ ਦਿੱਤਾ। ਮੇਰੇ ਮਾਤਾ-ਪਿਤਾ ਮੈਨੂੰ ਬਚਪਨ ਵਿੱਚ ਛੱਡ ਕੇ ਹੀ ਚਲੇ ਗਏ ਸੀ। ਫਿਰ ਚਾਚਾ-ਚਾਚੀ ਨੇ ਹੀ ਮੈਨੂੰ ਪਾਲਿਆ। ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਆਈਆਂ, ਪਰ ਜਦੋਂ ਮੇਰੀ ਜ਼ਿੰਦਗੀ ਵਿੱਚ ਤੁਸੀਂ ਆਏ, ਮੰਨੋ ਜ਼ਿੰਦਗੀ ਵਿੱਚ ਸਾਰੀਆਂ ਖੁਸ਼ੀਆਂ ਆ ਗਈਆਂ। ਉਹ ਤੁਹਾਡਾ ਪਿਆਰ ਹਰ ਦਰਦ ਤੋਂ ਮੈਨੂੰ ਕੱਢ ਦਿੰਦਾ ਸੀ। ਤੁਸੀਂ ਮੈਨੂੰ ਜ਼ਿੰਦਗੀ ਦੀ ਹਰ ਖੁਸ਼ੀ ਦਿੱਤੀ। ਇਸ ਛੋਟੇ ਜਿਹੇ ਘਰ ਨੂੰ ਤੁਸੀਂ ਮੇਰੇ ਲਈ ਮਹਿਲ ਵਰਗਾ ਬਣਾ ਦਿੱਤਾ ਤੇ ਖੁਸ਼ੀਆਂ ਨਾਲ ਇਸ ਦਾ ਕੋਨਾ-ਕੋਨਾ ਭਰ ਦਿੱਤਾ।
ਪਰ ਉਹ ਇੱਕ ਪਰ ਨੇ ਰਾਮਪਾਲ ਜੀ ਨੂੰ ਸ਼ੰਕੇ ਵਿੱਚ ਪਾ ਦਿੱਤਾ ਤੇ ਉਹਨਾਂ ਦੇ ਮੂੰਹੋਂ ਨਿਕਲਿਆ, ਪਰ ਕੀ? ਪੁਸ਼ਪਾ ਜੀ ਨੇ ਫਿਰ ਖੁਦ ਨੂੰ ਸੰਭਾਲਿਆ ਤੇ ਕਹਿੰਦੀ, ਦੇਖੋ, ਬਹੁਤ ਰਾਤ ਹੋ ਗਈ ਹੈ, ਹੁਣ ਤੁਸੀਂ ਆਰਾਮ ਕਰੋ, ਕੱਲ੍ਹ ਤੁਸੀਂ ਡਿਊਟੀ ਵੀ ਜਾਣਾ ਹੈ। ਰਾਮਪਾਲ ਜੀ ਕਹਿੰਦੇ, ਪਹਾੜ ਵਿੱਚ ਜਾਵੇ ਡਿਊਟੀ, ਡਿਊਟੀ ਤੋਂ ਜੇ ਸੁੱਖ ਨਹੀਂ ਹੈ ਤਾਂ ਮੇਰੀ ਇਹ ਨੌਕਰੀ, ਪੈਸਾ, ਘਰ ਸਭ ਬੇਕਾਰ ਹੈ। ਦੱਸ ਆਖਿਰ ਗੱਲ ਕੀ ਹੈ? ਪੁਸ਼ਪਾ ਜੀ ਨੇ ਰੋਂਦੇ ਹੋਏ ਕਿਹਾ, ਹੁਣ ਮੈਨੂੰ ਆਪਣੇ ਬੱਚਿਆਂ ਦੁਆਰਾ ਅਪਮਾਨਿਤ ਹੋਣਾ ਬਰਦਾਸ਼ਤ ਨਹੀਂ ਹੋ ਪਾ ਰਿਹਾ। ਮੈਂ ਸੋਚਦੀ ਸੀ ਮੇਰਾ ਬੇਟਾ ਅੱਜ ਵੀ ਮਾਸੂਮ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸਦੇ ਮਨ ਵਿੱਚ ਆਪਣੇ ਲਈ ਇੰਨੀ ਹੀਨ ਭਾਵਨਾ ਭਰੀ ਹੋਈ ਹੈ। ਇਹੋ ਜਿਹੇ ਤਣਾਅ ਭਰੇ ਮਾਹੌਲ ਵਿੱਚ ਮੈਂ ਹੁਣ ਨਹੀਂ ਜਿਉਂ ਸਕਦੀ। ਬਸ ਤੁਹਾਨੂੰ ਕਸ਼ਟ ਨਾ ਹੋਵੇ ਇਸ ਲਈ ਕਿਸੇ ਤਰ੍ਹਾਂ ਰੁੱਖੀ ਸੁੱਖੀ ਖਾ ਲੈਂਦੀ ਹਾਂ, ਪਰ ਜਿਉਣ ਦੀ ਕੋਈ ਇੱਛਾ ਨਹੀਂ ਬਚੀ। ਰਾਮਪਾਲ ਜੀ ਨੇ ਗੌਰ ਨਾਲ ਪੁਸ਼ਪਾ ਜੀ ਵੱਲ ਦੇਖਿਆ ਤਾਂ ਲੱਗ ਰਿਹਾ ਸੀ ਮੰਨੋ ਕਿਸੇ ਲਾ ਇਲਾਜ ਬਿਮਾਰੀ ਦੀ ਉਹ ਸ਼ਿਕਾਰ ਹੋ ਗਈ ਹੈ, ਜਿਸ ਨੂੰ ਉਹ ਛੁਪਾਉਣਾ ਚਾਹੁੰਦੀ ਹੈ ਪਰ ਛੁਪ ਨਹੀਂ ਰਹੀ। ਉਹ ਸਮਝ ਨਹੀਂ ਪਾ ਰਿਹਾ ਸੀ ਕਿ ਛੇ ਮਹੀਨਿਆਂ ਵਿੱਚ ਇਹੋ ਜਿਹਾ ਕੀ ਹੋ ਗਿਆ ਹੈ ਜੋ ਉਸ ਦੀ ਮੁਸਕਰਾਉਂਦੀ ਹੋਈ ਪੁਸ਼ਪਾ, ਜਿਸ ਨੂੰ ਦੇਖ ਕੇ ਉਸ ਦਾ ਸਾਰਾ ਦਿਨ ਗੁਜ਼ਰ ਜਾਂਦਾ ਸੀ, ਉਹ ਇੰਨੇ ਕਸ਼ਟ ਵਿੱਚ ਹੈ। ਰਾਮਪਾਲ ਜੀ ਸੋਚਣ ਲੱਗੇ, ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਜ਼ਿੰਦਗੀ ਦੀ ਕਿਤਾਬ ਦੇ ਸਾਲਾਂ ਪਹਿਲਾਂ ਬੀਤ ਚੁੱਕੇ ਗਰੀਬੀ ਵਿੱਚ ਬੀਤੇ ਅਤੀਤ ਦੇ ਕੁਝ ਪੰਨੇ ਅੱਜ ਵੀ ਇਸ ਨੂੰ ਦੁੱਖ ਦਿੰਦੇ ਹਨ। ਉਸ ਨੇ ਇਹੋ ਜਿਹਾ ਕਿਉਂ ਕਿਹਾ ਕਿ ਪੁੱਤ ਦਾ ਵਿਹਾਰ ਉਸ ਤੋਂ ਸਹਿਣ ਨਹੀਂ ਹੁੰਦਾ? ਇਹੋ ਜਿਹਾ ਕੀ ਹੋਇਆ, ਇਹ ਤਾਂ ਉਸਨੇ ਦੱਸਿਆ ਹੀ ਨਹੀਂ। ਕਹਿੰਦੇ ਕਹਿੰਦੇ ਪੁਸ਼ਪਾ ਜੀ ਸੌਂ ਗਈ ਤੇ ਉਸਦੇ ਅੱਗੇ ਨਾ ਦੱਸਣ ਕਰਕੇ ਰਾਮਪਾਲ ਜੀ ਪਰੇਸ਼ਾਨ ਹੋ ਗਏ। ਅਗਲੇ ਦਿਨ ਛੁੱਟੀ ਸੀ, ਬੱਚੇ ਵੀ ਘਰੇ ਸੀ, ਪੁੱਤ ਨੂੰਹ ਆਰਾਮ ਨਾਲ ਚੈਨ ਦੀ ਨੀਂਦ ਲੈ ਰਹੇ ਸੀ। ਅਚਾਨਕ ਗੌਰਵ ਦਾ ਮੁੰਡਾ ਪਿੰਕੂ ਆਪਣੀ ਮਾਂ ਦਾ ਫੋਨ ਲੈ ਕੇ ਖੇਡਣ ਲੱਗਿਆ ਤਾਂ ਉਸਦੀ ਢਾਈ ਸਾਲ ਦੀ ਛੋਟੀ ਭੈਣ ਰੋਣ ਲੱਗੀ ਤਾਂ ਰਾਮਪਾਲ ਜੀ ਨੇ ਕਿਹਾ, ਬੇਟਾ ਪਿੰਕੂ, ਆਪਣੀ ਭੈਣ ਨੂੰ ਫੋਨ ਦੇ ਦੇ, ਸ਼ਾਇਦ ਚੁੱਪ ਹੋ ਜਾਵੇ, ਨਹੀਂ ਤਾਂ ਤੇਰੇ ਮੰਮੀ ਪਾਪਾ ਦੀ ਨੀਂਦ ਖਰਾਬ ਹੋ ਜਾਵੇਗੀ। ਪਿੰਕੂ ਨੇ ਝੱਟ ਨਾਲ ਫੋਨ ਆਪਣੀ ਭੈਣ ਨੂੰ ਦੇ ਦਿੱਤਾ। ਅੱਜ ਦੇ ਬੱਚੇ ਬੋਲਣਾ ਤੇ ਪੜ੍ਹਨਾ ਬਾਅਦ ਵਿੱਚ ਸਿੱਖਦੇ ਹਨ ਅਤੇ ਫੋਨ ਚਲਾਉਣਾ ਬਹੁਤ ਜਲਦੀ ਸਿੱਖ ਜਾਂਦੇ ਹਨ। ਛੋਟੀ ਜਿਹੀ ਬੱਚੀ ਨੇ ਕਦੋਂ WhatsApp ਖੋਲ੍ਹ ਲਿਆ ਤੇ ਅਚਾਨਕ ਆਪਣੀ ਮਾਸੀ ਦਾ ਨੰਬਰ ਕੱਢ ਲਿਆ, ਜਿਸ ਵਿੱਚ ਜਿੰਨੇ ਵੀ WhatsApp message ਸੀ ਉਹ ਇੱਕ ਇੱਕ ਕਰਕੇ ਖੁੱਲ੍ਹਣੇ ਸ਼ੁਰੂ ਹੋ ਗਏ। ਸਾਰੀਆਂ ਗੱਲਾਂ ਰਾਮਪਾਲ ਜੀ ਦੇ ਸਾਹਮਣੇ ਖੁੱਲ੍ਹਣ ਲੱਗੀਆਂ। ਉੱਥੇ ਨਾਲ ਬੈਠੀ ਪੁਸ਼ਪਾ ਜੀ ਦੀਆਂ ਅੱਖਾਂ ਵਿੱਚ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਰਾਮਪਾਲ ਜੀ ਨੇ ਫੋਨ ਬੰਦ ਕਰਕੇ ਪਿੰਕੂ ਨੂੰ ਦੇ ਦਿੱਤਾ ਤੇ ਕਿਹਾ, ਬੇਟਾ ਪਿੰਕੂ, ਜਾ ਇਹ ਫੋਨ ਆਪਣੀ ਮੰਮੀ ਨੂੰ ਦੇ ਦੇ ਤੇ ਕਹਿ ਦੇ ਤੇਰੀ ਭੈਣ ਰੋ ਰਹੀ ਹੈ। ਇੰਨਾ ਕਹਿ ਕੇ ਰਾਮਪਾਲ ਜੀ ਨੇ ਪੁਸ਼ਪਾ ਜੀ ਦਾ ਹੱਥ ਫੜਿਆ ਤੇ ਕਿਹਾ, ਕਿਉਂ ਪੁਸ਼ਪਾ, ਕੀ ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ, ਜਾਂ ਫਿਰ ਇਹ ਸਮਝਦੀ ਹੈ ਕਿ ਬੁਢਾਪੇ ਵਿੱਚ ਮੈਂ ਤੇਰਾ ਖਿਆਲ ਨਹੀਂ ਰੱਖ ਸਕਦਾ? ਆਪਣੇ ਹੀ ਘਰ ਵਿੱਚ ਤੂੰ ਇੰਨੇ ਦਿਨਾਂ ਤੋਂ ਡਰ-ਡਰ ਕੇ ਅਪਮਾਨਿਤ ਹੋ ਕੇ ਜਿਉਂ ਰਹੀ ਸੀ ਤੇ ਮੈਨੂੰ ਕੁਝ ਦੱਸ ਨਹੀਂ ਰਹੀ ਸੀ। ਪੁਸ਼ਪਾ ਜੀ ਰੋ ਪਈ ਅਤੇ ਰਾਮਪਾਲ ਜੀ ਦੇ ਗਲੇ ਲੱਗ ਕੇ ਕਿਹਾ, ਸੁਣੋ ਜੀ, ਜੇ ਆਪਣੇ ਬੱਚਿਆਂ ਨੇ ਇਕੱਲੇ ਰਹਿਣਾ ਹੈ ਤਾਂ ਚਲੋ ਆਪਾਂ ਕਿਤੇ ਬਿਰਧ ਆਸ਼ਰਮ ਵਿੱਚ ਚੱਲਦੇ ਹਾਂ।
ਰਾਮਪਾਲ ਜੀ ਉੱਠ ਕੇ ਖੜ੍ਹੇ ਹੋਏ ਤੇ ਕਹਿੰਦੇ, ਨਹੀਂ, ਇਹ ਘਰ ਮੈਂ ਤੇਰੇ ਲਈ ਤੇ ਤੇਰੇ ਸੁੱਖ ਲਈ ਬਣਾਇਆ ਸੀ। ਜਦੋਂ ਇਸ ਘਰ ਵਿੱਚ ਤੈਨੂੰ ਵੀ ਸੁੱਖ ਨਹੀਂ ਮਿਲਦਾ ਤਾਂ ਮੈਂ ਘਰ ਦੀ ਕਾਇਆ ਹੀ ਪਲਟ ਕੇ ਰੱਖ ਦਿਆਂਗਾ। ਇਸ ਘਰ ਵਿੱਚ ਰਹਿਣ ਵਾਲੇ ਹਰ ਇਨਸਾਨ ਨੂੰ ਤੇਰੀ ਇੱਜ਼ਤ ਕਰਨੀ ਪਵੇਗੀ। ਅਗਲੇ ਮਹੀਨੇ ਮੈਂ ਰਿਟਾਇਰ ਹੋ ਰਿਹਾ ਹਾਂ। ਲੋਕ ਇਹ ਨਾ ਸਮਝਣ ਕਿ ਮੈਂ ਕਿਸੇ 'ਤੇ ਬੋਝ ਬਣਾਂਗਾ। ਇੰਨਾ ਕਹਿੰਦੇ ਹੋਏ ਰਾਮਪਾਲ ਜੀ ਨੇ ਉੱਚੀ ਸਾਰੀ ਆਵਾਜ਼ ਆਪਣੇ ਬੇਟੇ ਗੌਰਵ ਨੂੰ ਮਾਰੀ ਤੇ ਕਿਹਾ, ਗੌਰਵ, ਜਲਦੀ ਨਾਲ ਬਾਹਰ ਆ, ਬਾਹਰ। ਆਪਣੇ ਪਾਪਾ ਦੀ ਆਵਾਜ਼ ਸੁਣ ਕੇ ਗੌਰਵ ਅੱਖਾਂ ਮਲਦੇ ਹੋਏ ਬਾਹਰ ਆਇਆ ਤੇ ਕਿਹਾ, ਕਿਉਂ ਇਸ ਉਮਰ ਵਿੱਚ ਗਲਾ ਪਾੜ ਰਹੇ ਹੋ? ਪਤਾ ਹੈ ਅੱਜ ਐਤਵਾਰ ਹੈ, ਕਿਉਂ ਰੌਲਾ ਪਾ ਰਹੇ ਹੋ? ਮੈਂ ਕੀ ਤੁਹਾਡਾ ਨੌਕਰ ਹਾਂ? ਤੁਹਾਨੂੰ ਪਤਾ ਨਹੀਂ ਹੈ ਕਿ ਮੈਂ ਕਿਸ ਪੋਜੀਸ਼ਨ 'ਤੇ ਕੰਮ ਕਰਦਾ ਹਾਂ? ਤੁਹਾਡੀ ਹਿੰਮਤ ਕਿਵੇਂ ਹੋਈ ਮੇਰਾ ਨਾਮ ਇਸ ਤਰ੍ਹਾਂ ਲੈਣ ਦੀ? ਰਾਮਪਾਲ ਜੀ ਨੇ ਇੱਕ ਜ਼ੋਰ ਨਾਲ ਥੱਪੜ ਗੌਰਵ ਦੀ ਗੱਲ੍ਹ 'ਤੇ ਜੜ ਦਿੱਤਾ। ਗੌਰਵ ਮੰਨੋ ਨੀਂਦ ਤੋਂ ਜਾਗ ਗਿਆ ਸੀ। ਉਸ ਦੀਆਂ ਅੱਖਾਂ ਬਿਨਾਂ ਧੋਤੇ ਹੀ ਖੁੱਲ੍ਹ ਗਈਆਂ। ਉਹ ਮੂੰਹ 'ਤੇ ਹੱਥ ਫੇਰਨ ਲੱਗਿਆ ਤੇ ਉੱਥੇ ਅੰਜਲੀ ਆਈ ਤੇ ਕਹਿਣ ਲੱਗੀ, ਪਾਪਾ ਜੀ, ਤੁਹਾਡਾ ਦਿਮਾਗ ਤਾਂ ਖਰਾਬ ਨਹੀਂ ਹੋ ਗਿਆ ਕਿ ਬੁਢਾਪੇ ਵਿੱਚ ਸਠਿਆ ਗਏ ਹੋ ਕਿ ਆਪਣੇ ਬੇਟੇ 'ਤੇ ਇਸ ਤਰ੍ਹਾਂ ਹੱਥ ਉਠਾ ਰਹੇ ਹੋ? ਜੇ ਅੱਗੋਂ ਤੁਹਾਡੇ ਬੇਟੇ ਨੇ ਹੱਥ ਚੁੱਕ ਲਿਆ ਤਾਂ ਤੁਸੀਂ ਪਾਣੀ ਨਹੀਂ ਮੰਗ ਸਕੋਗੇ। ਇੱਕ ਤਾਂ ਅਸੀਂ ਤੁਹਾਨੂੰ ਇਸ ਘਰ ਵਿੱਚ ਰੱਖ ਰਹੇ ਹਾਂ ਤੇ ਉੱਪਰੋਂ ਐਨੀ ਹਿੰਮਤ ਵੇਖੋ। ਆਪਣਾ ਸਮਾਨ ਚੁੱਕੋ ਤੇ ਦਫਾ ਹੋ ਜਾਓ ਇਸ ਘਰੋਂ। ਪੁਸ਼ਪਾ ਜੀ ਕੁਝ ਕਹਿੰਦੀ ਉਸ ਤੋਂ ਪਹਿਲਾਂ ਰਾਮਪਾਲ ਜੀ ਨੇ ਦੂਜਾ ਥੱਪੜ ਆਪਣੀ ਨੂੰਹ ਨੂੰ ਮਾਰ ਦਿੱਤਾ ਤੇ ਕਿਹਾ, ਤੇਰਾ ਘਰ? ਇਹ ਘਰ ਕੀ ਤੇਰੇ ਪਿਓ ਨੇ ਦਿੱਤਾ ਹੈ? ਪੁਸ਼ਪਾ, ਤੂੰ ਆਰਾਮ ਕਰ, ਤੇਰੇ ਇਸ ਭੋਲੇਪਨ ਦਾ ਫਾਇਦਾ ਇਹਨਾਂ ਨੇ ਦੋਵਾਂ ਨੇ ਬਹੁਤ ਉਠਾਇਆ ਹੈ। ਅੱਜ ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਆਪਣੀ ਨੂੰਹ 'ਤੇ ਹੱਥ ਉਠਾ ਰਿਹਾ ਹਾਂ। ਇਹੀ ਕੰਮ ਪੁਸ਼ਪਾ ਤੈਨੂੰ ਪਹਿਲਾਂ ਕਰ ਦੇਣਾ ਚਾਹੀਦਾ ਸੀ, ਤਾਂ ਇਹਨਾਂ ਦੋਵਾਂ ਦੀ ਐਨੀ ਹਿੰਮਤ ਨਾ ਹੁੰਦੀ ਕਿ ਤੇਰੇ ਨਾਲ ਤੇ ਮੇਰੇ ਨਾਲ ਬਦਤਮੀਜ਼ੀ ਕਰਨ ਦਾ ਸੋਚਦੇ। ਥੋੜ੍ਹੀ ਦੇਰ ਵਿੱਚ ਰਾਮਪਾਲ ਜੀ ਨੇ ਬਹੂ ਦਾ ਸਾਰਾ ਚਿੱਠਾ ਸਾਹਮਣੇ ਰੱਖ ਦਿੱਤਾ ਤੇ ਆਪਣੇ ਬੇਟੇ ਨੂੰ ਕਿਹਾ, ਮੇਰੇ ਇੱਕ ਭਰੋਸੇਮੰਦ ਦੋਸਤ ਨੇ ਕਈ ਜਗ੍ਹਾ 'ਤੇ ਮੇਰੇ ਤੇਰੇ ਮਨ ਦੀਆਂ ਗੱਲਾਂ ਨੂੰ ਸਾਂਝਾ ਕੀਤਾ ਸੀ ਤੇ ਮੇਰੇ ਕੰਨਾਂ ਤੱਕ ਉਹ ਗੱਲਾਂ ਵੀ ਆਈਆਂ ਸੀ, ਪਰ ਮੈਂ ਉਸ 'ਤੇ ਵਿਸ਼ਵਾਸ ਨਹੀਂ ਕੀਤਾ ਕਿਉਂਕਿ ਮੈਨੂੰ ਆਪਣੇ ਪੁੱਤ 'ਤੇ ਯਕੀਨ ਸੀ ਕਿ ਮੈਂ ਤੇਰੀ ਪਰਵਰਿਸ਼ ਬੜੀ ਚੰਗੀ ਕੀਤੀ ਹੈ, ਪਰ ਅੱਜ ਉਹ ਯਕੀਨ ਵੀ ਟੁੱਟ ਗਿਆ। ਕੱਲ੍ਹ ਨੂੰ ਤੂੰ ਮੇਰੇ ਮਰਨ ਦੇ ਬਾਅਦ ਮੇਰੀ ਪਤਨੀ ਨੂੰ ਦੁੱਖ ਦੇਵੇਂ, ਇਸ ਤੋਂ ਪਹਿਲਾਂ ਤੁਸੀਂ ਨਿਕਲੋ ਇਸ ਘਰੋਂ। ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਇਸ ਘਰ ਦੀ ਇੱਕ ਇੱਕ ਚੀਜ਼ ਤੋਂ ਬੇਦਖਲ ਕਰ ਦੇਵਾਂ। ਚਲੋ ਨਿਕਲ ਜਾਓ ਮੇਰੇ ਇਸ ਘਰੋਂ ਤੇ ਖਬਰਦਾਰ ਜੋ ਇਸ ਘਰ ਦੀ ਚੌਖਟ ਵੀ ਕਦੇ ਲੰਘੀ। ਤਾਂ ਪੁਸ਼ਪਾ ਜੀ ਕਹਿਣ ਲੱਗੀ, ਇਹ ਤੁਸੀਂ ਕੀ ਕਰ ਦਿੱਤਾ? ਬਹੂ 'ਤੇ ਹੱਥ ਉਠਾਉਣਾ ਤੁਹਾਨੂੰ ਸ਼ੋਭਾ ਦਿੰਦਾ ਹੈ? ਲੋਕ ਕੀ ਕਹਿਣਗੇ? ਰਾਮਪਾਲ ਜੀ ਕਹਿੰਦੇ, ਜਦੋਂ ਇਹੀ ਪੁੱਤ ਨੂੰਹ ਪਿਛਲੇ ਛੇ ਮਹੀਨਿਆਂ ਤੋਂ ਤੈਨੂੰ ਨੌਕਰਾਂ ਦੀ ਤਰ੍ਹਾਂ ਟਰੀਟ ਕਰਦੇ ਰਹੇ, ਉਦੋਂ ਲੋਕ ਕਿੱਥੇ ਸੀ? ਲੋਕ ਕਹਿੰਦੇ ਸੀ ਹਰ ਰਿਸ਼ਤਾ ਮਤਲਬ ਲਈ ਹੁੰਦਾ ਹੈ, ਪਰ ਮੈਂ ਵਿਸ਼ਵਾਸ ਨਹੀਂ ਕਰਦਾ ਸੀ, ਪਰ ਹੁਣ ਲੱਗਦਾ ਹੈ ਕਿ ਉਹੀ ਸਹੀ ਸੀ। ਯਾਦ ਰੱਖੋ, ਹਰ ਰਿਸ਼ਤਾ ਇੱਥੇ ਮਤਲਬ ਲਈ ਹੀ ਹੈ, ਬਸ ਇੱਕ ਜੀਵਨ ਸਾਥੀ ਹੈ ਜੋ ਅੰਤ ਤੱਕ ਸਾਥ ਨਿਭਾਉਂਦਾ ਹੈ। ਤਾਂ ਆਪਾਂ ਇੱਕ ਦੂਜੇ ਲਈ ਬਹੁਤ ਹਾਂ, ਆਪਾਂ ਨੂੰ ਆਪਣੇ ਪੁੱਤ ਨੂੰਹ ਦਾ ਸਾਥ ਨਹੀਂ ਚਾਹੀਦਾ।
ਇੱਕ ਉਹੀ ਦਿਨ ਸੀ ਤੇ ਇੱਕ ਅੱਜ ਦਾ ਦਿਨ ਹੈ। ਰਾਮਪਾਲ ਜੀ ਨੇ ਆਪਣੇ ਪੁੱਤ ਨੂੰਹ ਨਾਲ ਹਰ ਤਰ੍ਹਾਂ ਦਾ ਰਿਸ਼ਤਾ ਤੋੜ ਲਿਆ ਤੇ ਆਪਣਾ ਸਭ ਕੁਝ ਵੇਚ ਕੇ ਇੱਕ ਬਿਰਧ ਆਸ਼ਰਮ ਵਿੱਚ ਚਲੇ ਗਏ ਤੇ ਪੈਨਸ਼ਨ ਮਿਲਦੀ ਸੀ ਤਾਂ ਉਹਨਾਂ ਨੂੰ ਪੈਸਿਆਂ ਦੀ ਕੋਈ ਚਿੰਤਾ ਨਹੀਂ ਸੀ। ਉਸ ਬਿਰਧ ਆਸ਼ਰਮ ਵਿੱਚ ਆਪਣੇ ਵਰਗੇ ਲੋਕਾਂ ਦੇ ਨਾਲ ਉਹ ਆਰਾਮ ਨਾਲ ਜ਼ਿੰਦਗੀ ਜਿਉਣ ਲੱਗੇ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਅਤੇ ਹੋਰ ਵੀ ਕਹਾਣੀਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਕਹਾਣੀ ਦੇਖਣ ਲਈ ਧੰਨਵਾਦ ਜੀ।